ਜਿਹੜਾ ਤੁਸੀਂ ਕਰ ਰਹੇ ਹੋ, ਮੈਂ ਕਹਿੰਦਾ ਤੁਸੀਂ ਅੱਛਾ ਐਲਾਨ ਕਰ ਰਹੇ ਹੋ, ਪਰ ਉਹ ਲੋਕਾਂ ਤੱਕ ਪਹੁੰਚ ਰਿਹਾ ਕਿ ਨਹੀਂ, ਉਹ ਤਾਂ ਵੀ ਜ਼ਰੂਰ ਇੱਕ ਵਾਰੀ ਦੇਖੋ।
ਬਾਹਰ ਦੇਖੋ ਜੀ ਹਾਲਤ ਪਿੰਡਾਂ ਦੇ ਵਿੱਚ ਆ, ਨਸ਼ਿਆਂ ਨੇ ਦੁਨੀਆ ਗਾਲ ਰੱਖੀ ਆ। ਨਿੱਕੇ ਨਿੱਕੇ 10-10 ਸਾਲ ਦੇ ਬੱਚੇ ਨਸ਼ਿਆਂ ਨੇ ਪੱਟ ਰੱਖੇ ਨੇ। ਇੱਕ ਪਿੰਡ ਦੇ ਵਿੱਚ 10-10 ਵਪਾਰੀ ਬੈਠੇ ਨੇ ਜੀ।
ਬਹੁਤ ਸਾਲ ਹੋ ਗਏ ਸਾਨੂੰ ਪਾਉਂਦਿਆਂ ਨੂੰ, ਦੇਖਦਿਆਂ ਨੂੰ, ਕਿਸੇ ਨੇ ਫੇਰ ਨਹੀਂ ਡਾਈ। 25-2500 ਰੁਪਇਆ ਕਿਹਾ ਸੀ, ਜਿਹੜੀ ਹੁਣ ਵਾਲੀ ਸਰਕਾਰ ਬਣੀ ਹੋਈ ਹੈ, 5 ਪੈਸੇ ਵੀ ਨਹੀਂ ਪਾਏ।
ਔਰ 10-10 ਸਾਲ ਹੋ ਗਏ ਸਾਨੂੰ ਕੱਚੀ ਤੁਰੇ ਫਿਰਦੇ ਆ। ਡਰਾਈਵਰ ਕਨੈਕਟਰ ਬਾਰੇ ਕੁਝ ਨਹੀਂ ਸੋਚਿਆ ਸਰਕਾਰ ਨੇ। ਵਾਅਦੇ ਕੀਤੇ ਨੇ, ਵਾਅਦਿਆਂ ਤੋਂ ਮੁੱਕਰੀ ਆ ਸਰਕਾਰ। ਕੁੱਲ ਮਿਲਾ ਕੇ ਮਾੜੇ ਹਾਲਾਤ ਹੀ ਆ ਜੀ ਸਰਕਾਰ ਦੇ।
ਲਾਰਾ ਲੱਪਾ ਲਾਰੀ, ਇਸ ਵਾਰ ਮਾਲਵੇ ਦੀ ਬਾਰੀ। ਇਸ ਵਕਤ ਅਸੀਂ ਸੰਗਰੂਰ ਤੋਂ ਪਾਤੜਾਂ ਜਾ ਰਹੇ ਹਾਂ। ਮੈਂ ਬਜ਼ਮ ਵਰਮਾ, ਮੇਰੇ ਨਾਲ ਹੈਗੇ ਆ
ਸੁਖ ਸਿੱਧੂ। ਅਸੀਂ ਲਾਰੀ 'ਚ ਮੌਜੂਦ ਹਾਂ ਤੇ ਗੱਲ ਕਰਾਂਗੇ ਲੋਕਾਂ ਨਾਲ ਕਿ ਬਦਲਦੀਆਂ ਹੋਈਆਂ ਸਰਕਾਰਾਂ, ਬਦਲਦੀਆਂ ਪਾਰਟੀਆਂ ਨੇ ਲੋਕਾਂ ਨਾਲ ਜੋ ਵਾਅਦੇ ਕੀਤੇ ਸੀ ਉਹ ਪੂਰੇ ਹੋਏ ਜਾਂ ਨਹੀਂ, ਜੋ ਲਾਰੇ ਲੱਪੇ ਲੱਗੇ ਸਿਰਫ ਜਾਂ ਉਹਨਾਂ ਦੇ ਵਾਅਦੇ ਦਾਅਵੇ ਪੂਰੇ ਵੀ ਹੋਏ। ਆਓ ਗੱਲ ਕਰਦੇ ਹਾਂ।
ਬਿਲਕੁਲ, ਇਸ ਵਕਤ ਅਸੀਂ ਤੁਹਾਨੂੰ ਦੱਸ ਦਈਏ ਸੰਗਰੂਰ ਤੋਂ ਪਾਤੜਾਂ ਜਾ ਰਹੇ ਹਾਂ। 40 ਕਿਲੋਮੀਟਰ ਦਾ ਸਫ਼ਰ ਹੈ। ਦੇਖ ਲਓ ਬੱਚੇ ਵੀ ਆ ਰਹੇ ਨੇ, ਹੈਨਾ, ਬੱਸ ਭਰਦੀ ਜਾ ਰਹੀ ਹੈ। ਅਰੇ ਆਪਾਂ ਇੱਥੋਂ ਸਟਾਰਟ ਕਰ ਲੈਂਦੇ ਹਾਂ ਕਿਉਂਕਿ ਜਾਣਾ ਬਹੁਤ ਔਖਾ ਉੱਤੇ, ਇੱਕ ਵੱਡਾ ਹੀ ਟਾਸਕ ਹੈ ਨਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਂ ਹੈ ਆਪਣਾ?
ਮੇਰਾ ਨਾਮ ਗਗਨਦੀਪ ਵੀਰੇ।
ਗਗਨ।
ਹਾਂ ਜੀ।
ਗਗਨ, ਕਿੱਥੇ ਦੇ ਹੋ?
ਅਸੀਂ ਛਾੜ ਪਿੰਡ ਤੋਂ ਆ ਜੀ।
ਤੇ ਕਿੱਥੇ ਨੂੰ ਪੈਂਦਾ ਇਹ?
ਦਿੜਬਾ ਏਰੀਆ ਪੈਂਦਾ ਜੀ।
ਅੱਛਾ, ਪਾਤੜਾਂ ਜਾ ਰਹੇ ਹੋ?
ਹਾਂ ਜੀ।
ਪਾਤੜਾਂ ਦੀ ਬੱਸ ਹੈ?
ਹਾਂ ਜੀ, ਹਾਂ।
ਇਲਾਕੇ ਦਾ ਕੀ ਹਾਲ ਚਾਲ ਹੈ? ਵਧੀਆ ਲੱਗ ਰਿਹਾ?
ਨੋ ਨੋ ਵੀਰੇ, ਕਿੱਥੇ।
ਕੀ ਹੋਇਆ?
ਸਾਡੇ ਤਾਂ ਕਿਹੜੇ ਕੰਮ ਕਹਿ ਰਹੇ ਨੇ ਜੀ, ਕੋਈ ਨਹੀਂ ਹੋ ਰਿਹਾ। ਬੁਰਾ ਹਾਲ ਹੀ ਚੱਲ ਰਿਹਾ ਜੀ।
ਕਾਰਨ ਕੀ ਲੱਗ ਰਿਹਾ ਬੁਰਾ ਹਾਲ ਦਾ, ਕਿਵੇਂ?
ਪ੍ਰਸ਼ਾਸਨ ਸੁਣਦਾ ਹੀ ਨਹੀਂ ਬਈ, ਕੋਈ ਮਰਜ਼ੀ ਕੰਮ ਕਰ ਲੋ, ਕਹਿ ਲੋ, ਕੋਈ ਗੱਲਬਾਤ ਨਹੀਂ ਸੁਣਦਾ ਹੈਗਾ।
ਸਰਕਾਰ ਤਾਂ ਕਹਿੰਦੀ ਹੈ ਸਾਡਾ ਪ੍ਰਸ਼ਾਸਨ ਤੁਹਾਡੇ ਦੁਆਰ ਹੈ, ਅਸੀਂ ਸਕੀਮ ਲਾਂਚ ਕੀਤੀ ਹੈ ਕਿ ਤੁਹਾਨੂੰ ਜਾ ਕੇ ਕੰਮ ਕਰਾਉਣ ਦੀ ਲੋੜ ਨਹੀਂ ਪੈਣੀ, ਸਾਰਾ ਕੰਮ ਤੁਹਾਡੇ ਘਰੇ ਹੋਏਗਾ, ਇੱਕ ਮਿਸ ਕਾਲ ਦੇਣੀ ਹੈ।
ਨਾ ਨਾ ਵੀਰੇ, ਕੋਈ ਨਹੀਂ, ਇਹੋ ਜਿਹਾ ਕੋਈ ਨਹੀਂ ਹੈਗਾ ਸਿਸਟਮ, ਸਭ ਰਿਸ਼ਵਤ ਦੇ ਸਿਰ ਤੇ ਹੀ ਹੈ ਸਾਰਾ ਕੁਛ ਯਾਰ। ਰਿਸ਼ਵਤ।
ਰਿਸ਼ਵਤ ਚੱਲ ਰਹੀ ਹੈ ਹਲੇ?
ਚੱਲਦੀ ਆ ਬਾਈ।
ਸਰਕਾਰ ਕਹਿੰਦੀ ਹੈ ਰੋਜ਼ ਅਸੀਂ ਵਿਜੀਲੈਂਸ ਰੋਜ਼ ਐਕਟਿਵ ਹੈ, ਕਿਸੇ ਨਾ ਕਿਸੇ ਅਫਸਰ ਨੂੰ ਫੜਿਆ ਹੁੰਦਾ ਜੇ ਕੋਈ ਰਿਸ਼ਵਤ ਲੈਣ ਦੀ ਕੋਸ਼ਿਸ਼ ਕਰਦਾ।
ਹੋ ਸਕਦਾ ਬਾਈ, ਪਰ ਆਪਾਂ ਤਾਂ ਕਿੱਥੋਂ ਤੱਕ ਦੇਖ ਰਿਹਾ, ਕੋਈ ਉਹ ਨਹੀਂ ਹੈਗਾ ਇਹ। ਆਪਾਂ ਤਾਂ ਕਿੱਥੋਂ ਤੱਕ ਦੇਖ ਰਿਹਾ ਕੋਈ
ਰਿਸ਼ਵਤ ਵਧੀ ਹੈ ਕਿ ਘਟੀ ਹੈ?
ਨਹੀਂ, ਘਟੀ ਆ, ਇਹ ਤਾਂ ਫਰਕ ਹੈਗਾ ਥੋੜਾ ਮੋਟਾ ਵੀ ਇੰਨੇ ਵੀ ਹੁਣ ਆਏ ਵੀ ਪੈਸੇ ਬਿਨਾ ਕੰਮ ਨਹੀਂ ਹੁੰਦਾ, ਕਿਤੇ ਵੀ ਆਪਾਂ ਜਾਂਦੇ ਹਾਂ ਪੈਸਾ ਲੱਗਦਾ ਹੀ ਲੱਗਦਾ, ਇਹ ਸਿਸਟਮ ਹੈ।
ਬਿਲਕੁਲ। ਤੇ ਉਸ ਤੋਂ ਇਲਾਵਾ ਆਪਣੇ ਇਲਾਕੇ ਦੇ ਆਸ-ਪਾਸ ਦੇ ਕਿੰਨੀ ਕੁ ਪ੍ਰਗਤੀ ਹੋਈ ਹੈ ਹਲੇ? ਕੁਝ ਕੰਮ ਸ਼ੁਰੂ ਹੋਇਆ?
ਉਹ ਨੇ ਦੇਖੋ, ਉਹ ਕੁਝ ਨਹੀਂ ਕਹਿ ਸਕਦੇ, ਉਹ ਕੁਝ ਨਹੀਂ ਕਹਿ ਸਕਦੇ।
ਉਮੀਦ ਕਿੱਥੇ ਹੈ ਜਿਹੜੀ ਸਰਕਾਰ ਆਊਗੀ, ਕੀ ਲੱਗਦਾ ਕਿਹੜੀ ਸਰਕਾਰ ਆ ਸਕਦੀ ਹੈ ਲੋਕ ਸਭਾ 'ਚ?
ਸਰਕਾਰ ਤਾਂ ਹੀ ਦੇਖੋ ਹੁਣ ਉੱਪਰ ਤਾਂ ਮੋਦੀ ਸਾਹਿਬ ਹੀ ਲੱਗਦੇ ਨੇ ਵੀ ਮੋਦੀ ਸਾਹਿਬ ਹੀ ਆਉਣਗੇ, ਤੇ ਇੱਥੇ ਦਾ ਹੁਣ ਤੁਹਾਨੂੰ ਪਤਾ ਹੀ ਆ ਵੀ ਸੰਗਰੂਰ ਸੀਟ ਤੇ ਤਾਂ ਕੀ ਹੋ ਸਕਦਾ, ਜੇ ਕੋਈ ਚੱਜ ਦਾ ਚਿਹਰਾ ਹੀ ਨਹੀਂ ਆਇਆ ਸਾਹਮਣੇ, ਕਿਹੜਾ ਕੰਮ ਕਰ ਸਕਦਾ?
ਇਹ ਗੱਲ ਆ ਜੀ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਭਾਈ।
ਕੀ ਹਾਲ ਨੇ, ਠੀਕ ਹੋ?
ਵਧੀਆ ਭਾਈ ਹਾਲ।
ਕਿੱਥੇ ਦੇ ਹੋ?
ਅਸੀਂ ਇੱਧਰ ਉਹਦੇ ਮੋਨਕ ਇਲਾਕੇ ਦੇ।
ਇਹ ਕਿਹੜਾ, ਕਿੱਥੇ ਨੂੰ ਪੈਂਦਾ?
ਹੈ?
ਕਿੱਥੇ ਨੂੰ ਪੈਂਦਾ?
ਉੱਥੇ ਨੂੰ ਪੈਂਦਾ ਹੈ ਜਾਂ ਹਮੀਰਗੜ੍ਹ, ਮੋਨਕਾ, ਜਾਖਲ ਵਿਚਾਲੇ ਹੈ ਇਹ।
ਅੱਛਾ, ਵੋਟ ਪਾਣੀ ਹੈ ਇਸ ਵਾਰੀ?
ਬੱਲਰਾ। ਪਾ ਦਾਂਗੇ ਫਿਰ।
ਹੈਂ?
ਪਾ ਦਾਂਗੇ।
ਜਿਹਨੂੰ ਮਰਜ਼ੀ ਪਾਓ, ਕੀ ਸੋਚ ਕੇ ਪਾਣੀ ਹੈ ਵੋਟ?
ਵੋਟ ਤਾਂ ਪਾਵਾਂਗੇ, ਵੋਟ ਬਿਨਾਂ ਵੋਟ ਕਰੇ ਕੌਣ ਰੱਖਦਾ?
ਬਿਲਕੁਲ।
ਹੈ, ਵੋਟ ਤਾਂ ਅਸੀਂ ਪਾਉਂਦੇ ਹੁੰਦੇ ਆ ਭਾਈ।
ਤੇ ਮੁੱਦੇ, ਕਿਸ ਮੁੱਦੇ ਤੇ ਪਾਣੀ ਹੈ ਵੋਟ?
ਭਾਈ ਜਿੱਧਰਲੇ ਪਾਸੇ ਕਹੋਗੇ ਉਧਰਲੇ ਪਾਸੇ ਪਾ ਦਾਂਗੇ।
ਨਾ ਨਾ, ਇਹ ਨਾ ਅਸੀਂ ਕਿਤੇ ਨਹੀਂ ਕਹਾਂਗੇ, ਅਸੀਂ ਕਹਾਂਗੇ ਜਿਹਨੂੰ ਮਰਜ਼ੀ ਵੋਟ ਪਾਓ, ਪਰ ਆਪਣਾ ਮੁੱਦਾ ਕੀ ਹੋਣਾ ਚਾਹੀਦਾ ਹੈ? ਮੁੱਦਾ ਕੀ ਰੱਖੋਗੇ, ਕੀ ਪਰੇਸ਼ਾਨੀ ਹੈ ਆਪਣੀ?
ਨਾ, ਇਹ ਤਾਂ ਭਾਈ ਮੈਨੂੰ ਪਤਾ ਨਹੀਂ, ਦੇਖ ਬੰਦਿਆਂ ਨੂੰ ਪਤਾ ਹੈ।
ਹਾਂ।
ਐ ਇਹੋ ਜਿਹੇ ਕੰਮਾਂ 'ਚ ਤਾਂ ਅਸੀਂ ਆਈਆਂ ਹੋਈਆਂ ਨਹੀਂ ਹੈਗੀਆਂ, ਜੇ ਅਸੀਂ ਕਹੀਏ ਵੀ ਹੁਣ ਆਦਮੀ ਕਰਦੇ ਨੇ ਸਾਡੇ ਤਾਂ ਜਿਵੇਂ ਕਹਿ ਦਿੰਦੇ ਨੇ ਉਹੀ ਕਰ ਲੈਂਦੇ।
ਨਾ ਨਾ ਨਾ, ਆਦਮੀ ਕਹਿਣ ਚਾਹੇ ਜੋ ਮਰਜ਼ੀ ਕਹਿਣ, ਹੈ ਨਾ, ਤੁਸੀਂ ਵੋਟ ਸੋਚ ਸਮਝ ਕੇ ਪਾਣੀ ਹੈ।
ਕਿਵੇਂ ਨਸ਼ਾ ਵੱਧ ਰਿਹਾ ਆਪਣੇ, ਇਹ ਚੀਜ਼ਾਂ ਪੁੱਛ ਰਹੇ ਨੇ ਇਹ।
ਹਾਂ, ਤਾਂ ਫਿਰ ਨਸ਼ਾ ਇਹਨਾਂ ਨੇ ਵਿਗਾੜ ਕੇ ਭਾਈ ਸਰਕਾਰ ਨੇ, ਜੇ ਸਰਕਾਰ ਤੋੜੇ ਨਸ਼ਾ ਟੁੱਟ ਜੇ, ਜੇ ਸਰਕਾਰ ਤੋੜੇ ਨਾ ਨਸ਼ਾ ਕਿੱਥੋਂ ਟੁੱਟ ਜੂਗਾ? ਕੱਲੇ ਕੱਲੇ ਜਵਾਕ ਨੇ ਸਰਕਾਰ ਨੇ ਰੋੜ ਰੱਖੇ ਨੇ, ਜੇ ਸਰਕਾਰ ਤੋੜੂਗੀ ਫੇਰ ਇਹ ਹੈ ਭਾਈ ਵੋਟ ਛੋੜੋ, ਅਗਲਾ ਕੁਝ ਕਰਵਾ ਲੇ ਭਮਾ ਜੇ ਕੰਮ ਕਰੇ ਇਹ।
ਕੋਈ ਹੋਇਆ ਕੰਮ ਵੈਸੇ?
ਭਾਈ ਅਜੇ ਤਾਂ ਕੋਈ ਕੰਮ ਨਹੀਂ ਹੋਇਆ ਉੱਥੇ।
ਬਸ ਗੱਲਾਂ ਹੀ ਨੇ।
ਗੱਲਾਂ ਹੀ ਨੇ।
ਅੱਛਾ।
ਹਾਂ, ਉਰੇ ਤਾਂ ਬਸ ਕਹਿ ਦਿੰਦੇ ਨੇ, ਉਹ ਕਰਦੇ ਕੁਛ ਨੇ, ਕਮਾਉਂਦੇ ਕੁਛ ਨੇ। ਵੋਟ ਪਾ ਦਿੰਨੇ ਆ, ਨਾ ਸਰਪੰਚ ਕਰਨਾ, ਮੈਂਬਰ ਕਰਨਾ, ਸਰਕਾਰ ਨੇ ਤਾਂ ਕਰਨਾ ਕੀ ਦੀ ਗੱਲੇ ਮੁੱਕਰੀ ਹੈ ਭਾਈ।
ਬਿਲਕੁਲ ਗੱਲ ਮੁੱਕਣੀ ਹੈ ਕਹਿ ਰਹੇ ਨੇ, ਹੈਨਾ। ਸਤਿ ਸ਼੍ਰੀ ਅਕਾਲ ਜੀ, ਆਪਾਂ ਗੱਲ ਕਰ ਲਈ ਇੱਕ ਮਿੰਟ। ਕਿੱਥੇ ਦੇ ਹੋ ਤੁਸੀਂ?
ਮੇਰਾ ਨਵੇਂ ਸ਼ਹਿਰ ਏਰੀਆ, ਨਵੇਂ ਸ਼ਹਿਰ ਏਰੀਆ।
ਨਵੇਂ ਸ਼ਹਿਰ ਦੇ ਹੋ, ਕਿੱਥੇ ਜਾ ਰਹੇ ਹੋ?
ਅਸੀਂ ਤਾਂ ਹਿਸਾਰ ਜਾ ਰਹੇ ਹਾਂ, ਹਿਸਾਰ।
ਅਰੇ ਸਾਰੇ ਪਾਤੜਾਂ ਨੂੰ ਹੋ ਕੇ ਜਾਂਦੇ ਨੇ।
ਹਾਂਜੀ।
ਅੱਛਾ, ਆਪਣਾ ਕੀ ਹਾਲ ਹੈ ਵੈਸੇ ਜੇ ਆਪਾਂ ਗੱਲ ਕਰ ਰਹੇ ਹਾਂ ਨਵਾਂ ਸ਼ਹਿਰ ਦੀ?
ਨਵਾਂ ਸ਼ਹਿਰ ਠੀਕ ਹੈ ਜੀ, ਚੋਰੀਆਂ ਚਾਰੀਆਂ ਉੱਥੇ ਬਥੇਰੀਆਂ ਹੁੰਦੀਆਂ ਉੱਥੇ।
ਨਵਾਂ ਸ਼ਹਿਰ ਇਕਲੌਤਾ ਇਹੋ ਜਿਹਾ ਜਿੱਥੇ ਕਹਿ ਲਈਏ ਕਿ ਬਸਪਾ ਦੇ ਇਕਲੌਤੇ ਵਿਧਾਇਕ ਨੇ, ਬਸਪਾ ਦੇ ਇਕਲੌਤੇ ਵਿਧਾਇਕ ਨੇ ਨਵਾਂ ਸ਼ਹਿਰ, ਹੈ ਨਾ, ਤੁਹਾਨੂੰ ਪਤਾ ਹੋਣਾ।
ਨਹੀਂ, ਮੈਂ ਨਹੀਂ ਪਤਾ ਜ਼ਿਆਦਾ।
ਅੱਛਾ, ਪਤਾ ਨਹੀਂ ਹੈਗਾ, ਪਰ ਵੋਟ ਪਾਣੀ ਹੈ?
ਵੋਟ ਤਾਂ ਪਾਵਾਂਗੇ।
ਕਿੱਥੇ ਦੀ ਬਣੀ ਹੋਈ ਹੈ?
ਕਿੱਥੇ ਦੀ ਮਤਲਬ?
ਵੋਟ ਕਿੱਥੇ ਦੀ ਬਣੀ ਹੈ, ਕਿੱਥੇ ਪਾਉਂਗੇ ਵੋਟ?
ਵੋਟ ਉੱਥੇ ਨਵੇਂ ਸ਼ਹਿਰ ਬਹਾਦਰਪੁਰ ਬਣੀ ਜੀ।
ਅੱਛਾ, ਕੀ ਸੋਚ ਕੇ ਪਾਣੀ ਹੈ? ਸਭ ਤੋਂ ਪਹਿਲਾਂ ਕੀ ਕੰਮ ਹੋਏ ਆਪਣੇ ਇਲਾਕੇ 'ਚ?
ਇਲਾਕੇ ਦੇ ਵਿੱਚ ਤਾਂ ਪਹਿਲਾਂ ਤਾਂ ਨਸ਼ਾ ਜਿਹੜਾ ਵਿਕਦਾ ਉਹ ਮੁੱਕਣਾ ਚਾਹੀਦਾ, ਖਤਮ ਹੋਣਾ ਚਾਹੀਦਾ, ਨਸ਼ਾ ਬਹੁਤ ਵਿਕਦਾ ਸਾਡੇ।
ਨਸ਼ਾ ਬਹੁਤ।
ਹਾਂਜੀ ਹਾਂਜੀ।
ਆਪਣੀ ਗੱਲ ਰੱਖਣੇ ਨੇ। ਕੀ ਹਾਲ ਹੈ, ਠੀਕ ਹੋ?
ਵਧੀਆ ਜੀ, ਠੀਕ ਠਾਕ।
ਕਿੱਥੇ ਦੇ ਹੋ ਤੁਸੀਂ?
ਮੈਂ ਬੁਢਲਾਡੇ ਦਾ ਜੀ।
ਬੁਢਲਾਡੇ ਦੇ ਕੀ ਹਾਲ ਨੇ ਫਿਲਹਾਲ?
ਬੁਢਲਾਡੇ ਦੇ ਮਾੜੇ ਹੀ ਹਾਲ ਨੇ ਜੀ ਸਾਰੇ ਲਗਭਗ ਜੀ।
ਕਾਰਨ ਕੀ ਲੱਗਦਾ?
ਕਾਰਨ ਇਹ ਹੈ ਜੀ, ਇੱਕ ਤਾਂ ਬੱਸਾਂ ਦੀ ਸਰਵਿਸ ਵਧਾਈ ਜਾਵੇ। ਆਹ ਦੇਖੋ ਹੁਣ 100 ਸਵਾਰੀ ਆ ਬੱਸ ਦੇ ਵਿੱਚ, ਸਰਵਿਸ ਹੈ ਨਹੀਂ ਬੱਸਾਂ ਦੀ, ਸਵਾਰੀ ਜ਼ਿਆਦਾ, ਸਰਵਿਸ ਵਧਾਈ ਜਾਵੇ। ਨੰਬਰ 2 ਤੇ ਡਰਾਈਵਰ ਕਨੈਕਟਰ ਬਾਰੇ ਸਰਕਾਰ ਨੂੰ ਸੋਚਣਾ ਚਾਹੀਦਾ। ਹਾਲ 10-10 ਸਾਲ ਹੋ ਗਏ ਸਾਨੂੰ ਕੱਚੀ ਤੁਰੇ ਫਿਰਦੇ ਆ, ਡਰਾਈਵਰ ਕਨੈਕਟਰ ਬਾਰੇ ਕੁਝ ਨਹੀਂ ਸੋਚਿਆ ਸਰਕਾਰ ਨੇ। ਵਾਅਦੇ ਕੀਤੇ ਨੇ, ਵਾਅਦਿਆਂ ਤੋਂ ਮੁੱਕਰੀ ਆ ਸਰਕਾਰ। ਹੁਣ ਵੋਟ ਦੱਸੋ ਕਿਹਨੂੰ ਪਾਈਏ? ਵੋਟਾਂ ਪਾਈਆਂ ਸੀ ਸਰਕਾਰ ਨੂੰ ਪਾਈ ਸੀ, ਠੀਕ ਆ ਨਾ, ਨਾ ਤਾਂ ਕਿਸੇ ਨੇ ਪੱਕੇ ਕੀਤੇ ਆ। ਬਸ 10 ਸਾਲ ਹੋ ਗਏ ਸਾਨੂੰ ਅਸੀਂ ਤੁਰੇ ਫਿਰਦੇ ਆ। ਸਰਵਿਸ ਦੇਖ ਲਓ, ਬੱਸ 'ਚ 100 ਸਵਾਰੀ ਆ ਜੀ, ਸਰਵਿਸ ਬੱਸਾਂ ਹੀ ਨਹੀਂ ਪੂਰੀਆਂ ਹੁੰਦੀਆਂ ਸਰਕਾਰ ਤੋਂ, ਕੀ ਕਰਾਂਗੇ ਅਸੀਂ?
ਫਿਰ ਜੇ ਚੜਾਉਣ ਲੱਗਦੇ ਹੋ, ਫਿਰ ਸਵਾਰੀਆਂ ਕਹਿੰਦੇ ਚੜਾਇਆ ਨਹੀਂ।
ਹੋਰ ਜੀ, ਜੇ ਹੁਣ ਨਹੀਂ ਅਸੀਂ ਰੋਕਦੇ, 100 ਸਵਾਰੀ ਆ, ਗੱਡੀ ਦੇਖ ਲਓ ਤੁਸੀਂ, 100 ਸਵਾਰੀ ਇਹਦੇ ਵਿੱਚ, ਜੇ ਅਸੀਂ ਨਹੀਂ ਰੋਕਦੇ ਤਾਂ ਸਵਾਰੀਆਂ ਸਾਡੇ ਨਾਲ ਗਲ ਪੈਂਦੀਆਂ ਨੇ। ਕੁੱਲ ਮਿਲਾ ਕੇ ਮਾੜੇ ਹਾਲਾਤ ਹੀ ਆ ਜੀ ਸਰਕਾਰ ਦੇ।
ਮਾੜੇ ਹਾਲਾਤ ਨੇ। ਸੁੱਖ, ਪਿੱਛੇ ਦੇ ਕੀ ਕਹਿੰਦੇ ਨੇ, ਕੀ ਹਾਲਾਤ ਨੇ ਪਿੱਛੇ ਦੇ?
ਜੀ, ਇੱਧਰ ਕਾਫੀ ਬੱਚੇ ਖੜੇ ਨੇ। ਠੀਕ ਹੈ, ਕੀ ਬਣਨ ਦਾ ਸੁਪਨਾ ਅੱਗੇ?
Doctor ma'am.
Doctor ਬਣਨਾ ਹੈ ਤੁਸੀਂ, ਹਸਪੀਟਲ ਤਾਂ ਹੀ ਡਿਊਟੀ ਲਗਵਾਈ?
ਹਾਂਜੀ।
ਅੱਛਾ, ਸਕੂਲਾਂ ਦੀ ਗੱਲ ਕਰੀਏ, ਜੇ ਸਕੂਲਾਂ 'ਚ ਕੋਈ ਫੈਸਿਲਿਟੀ ਚਾਹੁੰਦੇ ਨੇ ਬੱਚੇ ਕਿ ਇਹ ਕੁਝ ਚੇਂਜ ਹੋਣਾ ਚਾਹੀਦਾ ਜਾਂ ਸਾਨੂੰ ਕੋਈ ਇਹ ਸਹੂਲਤ ਮਿਲਣੀ ਚਾਹੀਦੀ ਹੈ?
ਹਾਂਜੀ ਮੈਮ, ਮਤਲਬ ਕਈ ਪੇਰੈਂਟਸ ਗਰੀਬ ਹੁੰਦੇ ਆ ਤਾਂ ਉਹਨਾਂ ਨੇ ਮਤਲਬ ਵਜ਼ੀਫਾ ਵਗੈਰਾ ਲੱਗਣਾ ਚਾਹੀਦਾ ਗਾ ਤੇ ਮਤਲਬ ਸਕੂਲ ਦਾ ਮਾਹੌਲ ਵਧੀਆ ਹੋਣਾ ਚਾਹੀਦਾ ਤੇ ਮਤਲਬ ਟੀਚਰ ਵੀ ਵਧੀਆ ਹੋਣੇ ਚਾਹੀਦੇ ਆ ਜੀ।
ਅੱਛਾ, ਟੀਚਰਸ ਵਧੀਆ ਨਹੀਂ ਹੁੰਦੇ?
ਮਤਲਬ ਮੈਮ ਹੁੰਦੇ ਆ, ਮਤਲਬ ਅੱਧੇ ਨਹੀਂ ਹੁੰਦੇ ਹੈਗੇ।
ਅੱਛਾ, ਡਾਂਟਦੇ ਆ ਜਾਂ ਕੀ ਲੱਗਦਾ ਪੜ੍ਹਾਈ ਨਹੀਂ ਹੁੰਦੀ?
ਨਹੀਂ ਮੈਮ, ਕਈ ਵਾਰ ਨਾ ਮਤਲਬ ਪੜ੍ਹਾਈ ਘੱਟ ਹੁੰਦੀ ਹੁੰਦੀ ਆ।
ਅੱਛਾ, ਮਤਲਬ ਬੱਚੇ ਕਹਿ ਰਹੇ ਨੇ ਕਿ ਪੜ੍ਹਾਈ ਟੀਚਰਸ ਨੂੰ ਹੀ ਘੱਟ ਆਉਂਦੀ ਹੈ।
ਨਹੀਂ ਮੈਮ, ਕਈ ਵਾਰ ਕਰਵਾਉਂਦੇ ਘੱਟ ਹੁੰਦੇ ਆਗੇ।
ਅੱਛਾ, ਸਰਕਾਰੀ ਸਕੂਲਾਂ ਦੇ ਬੱਚੇ ਕਹਿ ਰਹੇ ਨੇ ਇਹ ਹਾਲਾਤ ਨੇ ਕਿ ਟੀਚਰਸ ਪੜ੍ਹਾਈ ਘੱਟ ਕਰਵਾਉਂਦੇ ਨੇ। ਜੀ, ਕਿਹੜੀ ਮੰਗ ਤੁਸੀਂ ਚਾਹੁੰਦੇ ਹੋ ਜਿਹੜੀ ਨਹੀਂ ਪੂਰੀ ਹੋਈ?
ਇੱਕ ਸਾਨੂੰ 1000 ਰੁਪਇਆ ਕਹਿੰਦਾ ਤੀ ਪਾਵਾਂਗੇ ਜੀ ਬੁੜੀਆਂ ਨੂੰ, ਅਸੀਂ ਇੱਕ ਮਿੱਕ ਹੋ ਕੇ ਸਭ ਨੇ ਜਿੱਤਿਆ ਆ। ਦੂਜੀ ਗੱਲ, ਸਾਡਾ ਆਟਾ ਦਾਲ ਬੰਦ ਕਰਨ ਨੂੰ ਚਾਹੁੰਦੇ ਨੇ ਜੀ।
ਆਟਾ ਦਾਲ ਬਾਰੇ ਕੀ ਕਹਿ ਰਹੇ ਨੇ?
ਵੀ ਕਹਿੰਦੇ ਬੰਦ ਕਰਨਗੇ ਜੀ।
ਕਿਹਨੇ ਕਿਹਾ ਤੁਹਾਨੂੰ ਬੰਦ ਕਰਨਗੇ?
ਪਿੰਡਾਂ ਵਾਲੇ ਕਹਿੰਦੇ ਨੇ ਜਿਹੜੇ ਵੰਡਦੇ ਨੇ ਵੀ ਬੰਦ ਹੋ ਜਾਊਗਾ ਜੀ। ਬਾਕੀ ਅਸੀਂ ਵੋਟਾਂ ਘਰੇ ਨਹੀਂ ਰੱਖਣੇ ਚਾਹੁੰਦੇ ਜੀ, ਅਸੀਂ ਤਾਂ ਉਸੇ ਤਰ੍ਹਾਂ ਹੀ ਪਾਵਾਂਗੇ ਵੋਟਾਂ ਤਾਂ। ਵੀ ਆਹ ਸਾਤੋਂ ਬਿਜਲੀ ਦਾ ਬਿੱਲ ਨਹੀਂ ਭਰਿਆ ਜਾਂਦਾ, ਸਾਡੇ ਮੀਟਰ ਪੱਟ ਕੇ ਲੈ ਜਾਂਦੇ ਨੇ।
ਨਹੀਂ, ਬਿਜਲੀ ਦਾ ਬਿੱਲ ਤਾਂ ਕਹਿ ਰਹੇ ਨੇ ਯੂਨਿਟਾਂ ਫ੍ਰੀ ਨੇ, ਕਿ ਮੁਫਤ ਆ ਰਹੇ ਆ।
ਜਿਹਦਾ ਸਾਡੇ ਵਰਗੇ ਗਰੀਬਾਂ ਦਾ ਇਕੱਠਾ ਹੋ ਜਾਂਦਾ ਜੀ, ਨਹੀਂ ਭਰਿਆ ਜਾਂਦਾ, ਉਹ ਪੱਟ ਕੇ ਲੈ ਜਾਂਦੇ ਨੇ ਜੀ ਜਰਕਦੇ ਨੇ।
ਕਈ ਵਾਰ ਇਹੋ ਜਿਹੇ ਮਸਲੇ ਵੀ ਆਉਂਦੇ ਨੇ ਕਿ ਜ਼ਿਆਦਾ ਬਿੱਲ ਆਉਂਦੇ ਨੇ, ਇੰਨਾ ਯੂਜ਼ ਨਹੀਂ ਵੀ ਕੀਤਾ ਹੁੰਦਾ।
ਹੁਣ ਸਾਡੇ ਵਰਗੇ ਗਰੀਬਾਂ ਤੋਂ ਦਿਹਾੜੀ ਕਰਕੇ ਕਦੇ ਭਰਿਆ ਵੀ ਨਹੀਂ ਜਾਂਦਾ ਹੈਗਾ ਜੀ। ਜਿਹੜਾ ਆਉਂਦਾਗਾ, ਜਿੰਨੀਆਂ ਯੂਨਿਟਾਂ ਮਾਫ ਹੋ ਕੇ ਬਾਕੀ ਬਿੱਲ ਆਉਂਦਾ, ਸਾਤੋਂ ਭਰਿਆ ਨਹੀਂ ਗਿਆ ਜੀ, ਸਾਡਾ ਉਹਦੀ ਮੀਟਰ ਲੈ ਗਏ ਪੱਟ ਕੇ। ਸਾਡੇ ਨਿੱਕੇ ਨਿੱਕੇ ਬੱਚੇ ਨੇ, ਜੇ ਤੁਸੀਂ ਸਾਡੇ ਘਰ ਦੀ ਹਾਲਤ ਦੇਖੋ ਜਾ ਕੇ ਵੀ ਸੋਤੋਂ ਦੇਖੀ ਨਹੀਂ ਜਾਣੀ।
ਫਿਰ ਕਿਵੇਂ?
ਜਿਹੜੇ ਜਮੀ ਗਰੀਬ ਨੇ ਉਹ ਭੁੱਖੇ ਮਰਦੇ ਫਿਰਦੇ ਨੇ, 10-10 ਕਿੱਲਿਆਂ ਵਾਲੀਆਂ ਪਿਲਸਣਾਂ ਲੱਗ ਰਹੀਆਂ ਨੇ ਜੀ। ਇਹ ਵੀ ਸਰਕਾਰ ਛਾਣਬੀਣ ਕਰੇ।
ਜੀ, ਤੇ ਫਿਰ ਕਿਵੇਂ ਗੁਜ਼ਾਰਾ ਹੁੰਦਾ ਬਿਜਲੀ ਤੋਂ ਬਿਨਾਂ, ਜੋ ਮੀਟਰ ਪੱਟ ਕੇ ਲੈ ਗਏ?
ਬਿਜਲੀ ਤੋਂ ਬਿਨਾਂ ਕੀ ਕਰੇ ਜੀ, ਕਦੇ ਕਿਸੇ ਦੇ ਹਾੜੇ ਕੱਢ ਕੇ ਕਿਸੇ ਦੇ ਮੀਟਰ ਚੋਂ ਲਾਉਂਦੇ ਆ, ਕਦੇ ਕਿਸੇ ਦੇ ਹਾੜੇ ਕੱਢ ਕੇ ਕਿਸੇ ਦੇ ਮੀਟਰ ਚੋਂ ਲਾਉਂਦੇ ਆ।
ਦੇਖੋ ਬਹੁਤ
ਸਾਡੀਆਂ ਤਾਂ ਆਹੀ ਮੰਗਾਂ ਨੇ ਜੀ, ਸਾਡੀਆਂ ਹੋਰ ਕੀ ਮੰਗਾਂ ਨੇ ਗਰੀਬਾਂ ਦੀਆਂ? ਵੀ ਸਾਨੂੰ ਆਟਾ ਦਾਲ ਮਿਲਣੀ ਚਾਹੀਦੀ ਆ, ਸਾਨੂੰ ਆ ਪਿਲਸਣਾ ਗਰੀਬਾਂ ਦੀਆਂ ਪਿਲਸਣਾਂ ਲੱਗਣੀਆਂ ਚਾਹੀਦੀਆਂ ਨੇ। ਵੀ ਆ ਜਿਹੜੇ 10-10 ਕਿੱਲੇ ਵਾਲੀਆਂ ਲਵਾਈਆਂ ਬੈਠੇ ਨੇ, ਇਹਨਾਂ ਦੀ ਛਾਣਬੀਣ ਕਰੇ ਸਰਕਾਰ। ਵੀ ਭਰੀ ਜਵਾਨੀ ਚ ਲਵਾਈ ਬੈਠੀਆਂ ਨੇ 10-10 ਕਿੱਲੇ ਵਾਲੀਆਂ, ਬੁੜੀਆਂ ਦੀ ਤਾਂ ਦੂਰ ਦੀ ਗੱਲ ਆ।
ਗਰੀਬਾਂ ਦੀ ਤਾਂ ਜੀ।
ਮਤਲਬ ਕਿ ਹਲੇ ਵੀ
ਤੁਸੀਂ ਬਾਹਰ ਦੇਖੋ ਜੀ ਹਾਲਤ ਪਿੰਡਾਂ ਦੇ ਵਿੱਚ ਆ, ਨਸ਼ਿਆਂ ਨੇ ਦੁਨੀਆ ਗਾਲ ਰੱਖੀ ਆ। ਨਿੱਕੇ ਨਿੱਕੇ 10-10 ਸਾਲ ਦੇ ਬੱਚੇ ਨਸ਼ਿਆਂ ਨੇ ਪੱਟ ਰੱਖੇ ਨੇ। ਇੱਕ ਪਿੰਡ ਦੇ ਵਿੱਚ 10-10 ਵਪਾਰੀ ਬੈਠੇ ਨੇ ਜੀ।
ਆਪਣੇ ਇਲਾਕੇ 'ਚ ਗੱਲਾਂ ਬਹੁਤ ਹੋਈਆਂ ਸੀ ਕੰਮ ਨੂੰ ਲੈ ਕੇ। ਸਰਕਾਰ ਦਾਅਵੇ ਕਰਦੀ ਹੈ ਕਿ ਅਸੀਂ ਬੜੇ ਕੰਮ ਕਰ ਰਹੇ ਹਾਂ, ਮੁਹੱਲੇ ਕਲੀਨਿਕ ਤੋਂ ਲੈ ਕੇ ਸਰਕਾਰ ਤੁਹਾਡੇ ਦੁਆਰ ਬੜੇ ਕੁਝ ਕਰ ਰਹੀ ਹੈ। ਕਿੰਨਾ ਕੁ ਸੱਚਾਈ ਹੈ? ਆਪਣੇ ਹਾਲ ਕੀ ਨੇ?
ਦੇਖੋ ਜੀ, ਮਾੜੀ ਹਾਲ ਨੇ ਸਾਰੇ ਕਿਤੇ, ਕੋਈ ਕੰਮ ਨਹੀਂ ਹੋਇਆ। ਜਿਹੜੇ ਵਾਅਦੇ ਕੀਤੇ ਤੇ ਕੋਈ ਵਾਅਦਾ ਪੂਰਾ ਨਹੀਂ ਹੋਇਆ।
ਕੋਈ ਵਾਅਦਾ ਪੂਰਾ ਨਹੀਂ ਹੋਇਆ?
ਨਹੀਂ ਨਹੀਂ।
ਸਭ ਤੋਂ ਪਹਿਲਾਂ ਕਿਹੜਾ ਵਾਅਦਾ ਪੂਰਾ ਹੋਇਆ?
ਆਹ ਪਿੰਡਾਂ ਦਾ ਵਿਕਾਸ ਹੋਣਾ ਚਾਹੀਦਾ, ਆਪਣੇ ਸੜਕਾਂ ਵਗੈਰਾ ਵਧੀਆ ਬਣਨੀਆਂ ਚਾਹੀਦੀਆਂ, ਟੁੱਟੀਆਂ ਪਈਆਂ ਸਾਰੇ ਕਿਤੇ।
ਬਾਈਪੋਲ ਆਈ ਸੰਗਰੂਰ 'ਚ, ਆਮ ਆਦਮੀ ਪਾਰਟੀ ਹਾਰ ਗਈ ਸੀ। ਆਮ ਆਦਮੀ ਪਾਰਟੀ 15 ਕੁ ਦਿਨ ਮਿਲੇ ਸੀਗੇ, ਜਿਹੜਾ ਸਾਡਾ ਕੈਂਡੀਡੇਟ ਸੀਗਾ ਉਹਦਾ ਇੰਨਾ ਨਾਂ ਨਹੀਂ ਸੀਗਾ, ਲੋਕ ਪਛਾਣ ਨਹੀਂ ਪਾਏ, ਇਸ ਕਰਕੇ ਸਿਮਰਨ ਸਿੰਘ ਮਾਨ ਜਿੱਤ ਗਏ। ਮੀਤ ਹੇਅਰ ਆਏ ਨੇ ਇਸ ਵਾਰੀ, ਮੀਤ ਹੇਅਰ ਖੜੇ ਨੇ ਆਮ ਆਦਮੀ ਪਾਰਟੀ ਤੋਂ, ਲੱਗ ਰਿਹਾ ਜਿੱਤ ਸਕਦੇ ਨੇ?
ਕੀ ਕਹਿ ਸਕਦੇ ਜੀ।
ਕੀ ਲੱਗਦਾ?
ਹੁਣ ਨਹੀਂ।
ਕੋਈ ਗੱਲ ਨਹੀਂ, ਆਪਣੀ ਦਿਲ ਦੀ ਗੱਲ ਰੱਖ ਲੈ।
ਹਾਂ ਜੀ, ਹੁਣ ਨਹੀਂ ਜਿੱਤ ਸਕਦੇ ਜੀ।
ਨਹੀਂ ਜਿੱਤ ਸਕਦੇ?
ਨਾ ਜੀ।
ਚਲੋ ਤੁਸੀਂ, ਤੁਹਾਨੂੰ ਕੀ ਲੱਗਦਾ?
ਹੁਣ ਨਹੀਂ ਜਿੱਤਦੇ ਜੀ, ਹੁਣ ਨਹੀਂ ਜਿੱਤਦੇ।
ਹਾਂ।
ਸ਼ਾਇਦ ਹੈ ਜੀ, ਨਾ ਜੀ।
ਕਾਰਨ ਕੀ ਲੱਗਦਾ? ਕਾਰਨ ਕੀ ਲੱਗਦਾ?
ਹੁਣ ਤਾਂ ਬੁਰਾ ਹਾਲ ਆ ਜੀ।
ਹੈ?
ਸ਼ਾਇਦ ਜੀ।
ਚਲੋ ਇਹ ਕਹਿ ਰਹੇ ਨੇ ਨਹੀਂ ਜਿੱਤ ਸਕਦੇ, ਹੈਨਾ?
ਜੀ, ਇਹ ਵੀ ਆਪਣੇ ਦੋਸਤਾਂ ਨਾਲ ਸਲਾਹ ਕਰ ਰਹੇ ਸੀ ਕਿ ਝੂਠ ਬੋਲਾਂ ਮੈਂ ਜਾਂ ਸੱਚ ਬੋਲਾਂ, ਤਾਂ ਝੂਠ ਬੋਲੋਗੇ ਜਾਂ ਸੱਚ? ਸੱਚ
ਬੋਲਾਂਗੇ, ਸੱਚ ਬੋਲਾਂਗੇ।
ਭਾਈ ਸ਼ੋਅ ਹੀ ਸੱਚ ਦਾ, ਸੱਚ ਦੱਸੀ ਯਾਰ।
ਸੱਚ ਹੀ ਦੱਸਾਂਗੇ।
ਹਾਂ,
ਪੁੱਛ ਲਓ ਕੋਈ ਮਰਜੀ।
ਕੀ ਲੱਗਦਾ ਹੈ, 2 ਸਾਲ ਹੋ ਗਏ ਭਗਵੰਤ ਮਾਨ ਸਰਕਾਰ ਆਏ ਨੂੰ, ਕੀ ਕੁਝ ਚੇਂਜ ਆਇਆ, ਬਦਲਾਅ ਆਇਆ, ਬਦਲਾਅ ਦੀ ਸਰਕਾਰ
ਹਾਂ ਜੀ। ਆਇਆ ਜੀ, ਕੁਝ ਨਹੀਂ ਆਇਆ ਜੀ।
ਤੇ ਇਸ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਤੋਂ ਬਾਅਦ ਵਿੱਚ ਕੁਝ ਕੰਮ ਜ਼ਿਆਦਾ ਹੋਇਆ, ਵਧਿਆ?
ਉਹ ਪਹਿਲਾਂ ਕਹਿੰਦੇ ਰਿਸ਼ਵਤ ਲੈਂਦੇ ਨੇ, ਸਭ ਕੁਝ ਲੈਂਦੇ ਨੇ ਜੀ ਰਿਸ਼ਵਤ, ਉਹਦਾ 2 ਕੁ ਦਿਨ ਹੀ ਉਹ ਹੁੰਦਾਗਾ, ਬਾਅਦ ਚ ਫੇਰ ਉਹੀ ਚੱਕਰ ਦੀ ਸਾਰਾ ਕੁਝ।
ਜੀ, ਜਿਵੇਂ ਨੌਜਵਾਨਾਂ ਨੂੰ ਸਪੈਸ਼ਲੀ ਇਹਨਾਂ ਦੇ ਸਿੱਖਿਆ ਤੇ ਸਿਹਤ ਨੂੰ ਲੈ ਕੇ ਆਈ ਸੀ ਇਹ ਸਰਕਾਰ, ਤਾਂ ਸਿੱਖਿਆ ਤੇ ਸਿਹਤ ਅਸੀਂ ਜਾਨਣਾ ਚਾਹੁੰਦੇ ਹਾਂ, ਸੀਐਮ ਦਾ ਜਿਹੜਾ ਗੜ੍ਹ ਕਿਹਾ ਜਾਂਦਾ ਇਹ ਇਲਾਕਾ, ਇਸ 'ਚ ਕਿਵੇਂ ਹੈ?
ਕੁਝ ਨਹੀਂ ਹੈਗਾ ਜੀ, ਸਾਰਾ ਕੁਝ ਉਵੇਂ ਹੀ ਹੈ ਜੀ।
ਉਵੇਂ ਹੀ ਹੈ?
ਉਵੇਂ ਹੀ ਹੈ ਸਾਰਾ ਨਾ ਜੀ, ਕੁਝ ਨਹੀਂ ਚੇਂਜ ਹੋਇਆ ਜੀ।
ਕੁਝ ਨਹੀਂ ਚੇਂਜ ਹੋਇਆ? ਤੁਸੀਂ ਕੀ ਕਰਦੇ ਹੋ?
ਮੈਂ ਬੀਏ ਕਰਦਾ।
ਬੀਏ ਕਰਦੇ ਹੋ। ਨੌਕਰੀਆਂ ਦੀ ਉਮੀਦ ਹੈ?
ਹਾਂ ਜੀ, 2 ਵਾਰ ਭਰੀ ਦੀ ਪਹਿਲਾਂ ਪੰਜਾਬ ਪੁਲਿਸ ਦੀ, ਹੁਣ ਵੀ ਭਰੀ ਹੋਈ ਹੈ ਜੀ, ਬਾਕੀ ਦੇਖਦੇ ਹਾਂ।
ਕੀ ਲੱਗਦਾ ਹੈ, ਨਾਲ ਦਿਆਂ ਨੂੰ ਮਿਲੀਆਂ ਨੌਕਰੀਆਂ ਕੁਝ ਹੋਰ?
ਜਿਹੜੇ ਮੇਰੇ ਨਾਲ ਦੇ ਸੀ ਉਹਨਾਂ ਨੂੰ ਕਿਸੇ ਨੂੰ ਨਹੀਂ ਮਿਲੀ, ਜਿਨ੍ਹਾਂ ਦੇ ਮੇਰੇ ਨਾਲੋਂ ਵੱਧ ਨੰਬਰ ਸੀ ਉਹਨਾਂ ਨੂੰ ਨਹੀਂ ਮਿਲੀ।
ਮਿਲੀ ਨਹੀਂ, ਫਿਰ ਮਿਲੀ ਕਿਹਨੂੰ?
ਕਿਸੇ ਨੂੰ ਨਹੀਂ ਮਿਲੀ, ਜਿਹੜੇ ਮੇਰੇ ਨਾਲ ਦੇ ਸੀ ਕਿਸੇ ਨੂੰ ਨਹੀਂ ਮਿਲੀ।
ਦੇਖੋ, ਤੁਸੀਂ ਕੀ ਚਾਹੁੰਦੇ ਹੋ ਕਿ ਜਿਹੜੀਆਂ ਚੀਜ਼ਾਂ ਇਸ ਇਲਾਕੇ 'ਚ ਨਹੀਂ ਹੈਗੀਆਂ, ਜਿਹੜੀਆਂ ਸੁਧਾਰ ਕੀਤੀਆਂ ਜਾਣੀਆਂ ਚਾਹੀਦੀਆਂ ਨੇ?
ਜਿਵੇਂ ਆ ਸਾਡੇ ਆ ਧੂਰੀ ਹਲਕੇ 'ਚ ਕੋਈ ਸਪੋਰਟਸ ਗਰਾਊਂਡ ਨਹੀਂ ਹੈਗਾ ਜੀ, ਕੋਈ ਮੰਨ ਇੰਨੀ ਵਧੀਆ ਸਹੂਲਤ ਕੋਈ ਨਹੀਂ ਹੈਗੀ। ਜਿਵੇਂ ਹਨਾ ਇਹ ਆਪਣੇ ਸਾਡੇ ਪਿੰਡਾਂ 'ਚ ਹੀ ਲਾ ਲਓ, ਕੋਈ ਡਾਕਟਰੀ ਸਹੂਲਤ ਨਹੀਂ ਹੈਗੀ। ਛੋਟਾ ਹੀ ਪਿੰਡ ਹੈ ਜੀ ਸਾਡਾ, ਉੱਥੇ ਆਇਆ ਸੀ, ਕਹਿੰਦੇ ਸੀ ਵੀ ਕਰਾਂਗੇ, ਸਭ ਕੁਝ ਕਰਾਂਗੇ, ਕੁਝ ਨਹੀਂ ਕਰਿਆ। ਵੋਟਾਂ ਤੋਂ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਸਭ ਕੁਝ ਕਰਾਂਗੇ।
ਮੁਹੱਲਾ ਕਲੀਨਿਕ ਸੀਐਮ ਦੇ ਆਪਣੇ ਇਲਾਕੇ 'ਚ ਨਹੀਂ ਹੈਗੇ?
ਹਾਂ ਯਾਰ, ਇੱਥੇ ਧੂਰੀ ਹੋਇਆ ਇੱਕ ਹੀ ਬਸ ਕੱਲਾ।
ਆਪਣੇ ਇਲਾਕੇ ਕਿਹੜਾ ਹੈ?
ਆਪਣਾ ਸੰਗਰੂਰ ਪੈਂਦਾ ਜੀ ਜ਼ਿਲ੍ਹਾ ਆਪਣਾ।
ਹਾਂ, ਸੰਗਰੂਰ ਪੈਂਦਾ। ਸੰਗਰੂਰ ਤੋਂ ਮੀਤ ਹੇਰ ਖੜੇ ਨੇ ਆਮ ਆਦਮੀ ਪਾਰਟੀ ਤੋਂ। ਬੀਜੇਪੀ ਦਾ ਹੱਲੇ ਐਗਜ਼ੈਕਟਲੀ ਨਹੀਂ ਪਤਾ, ਕਾਂਗਰਸ ਦਾ ਨਹੀਂ ਪਤਾ, ਅਕਾਲੀ ਦਲ ਦਾ ਨਹੀਂ ਪਤਾ, ਪਰ ਆਪਾਂ ਚਲੋ ਆਮ ਆਦਮੀ ਪਾਰਟੀ ਦੇ ਪਿਛਲੇ 2 ਸਾਲ ਦੇ ਕੰਮ ਦੀ ਗੱਲ ਕਰੀਏ ਜਾਂ ਪਿਛਲੇ 10 ਸਾਲ ਦੇ ਕੰਮ ਦੀ ਗੱਲ ਕਰਦੇ ਹਾਂ ਬੀਜੇਪੀ ਦੀ, ਹੈ ਨਾ? ਕੀ ਲੱਗਦਾ ਹੈ ਕਿੰਨਾ ਕੁ ਕੰਮ ਦੋਨਾਂ ਸਰਕਾਰਾਂ ਨੇ ਕਰਾਇਆ, ਕੇਂਦਰ ਨੇ ਵੀ ਤੇ ਪੰਜਾਬ ਸਰਕਾਰ ਨੇ?
ਨਹੀਂ ਸਰ, ਦੇਖੋ, ਜਦੋਂ ਤੋਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਐਂਟਰ ਕੀਤੀ ਆ ਹਨਾ, ਚਲੋ ਇਹ ਜਿੱਤੇ ਨੇ, ਸਲੋਲੀ ਸਲੋਲੀ ਵਰਕ ਹੋ ਰਿਹਾ, ਮਤਲਬ ਕਰ ਰਹੇ ਨੇ ਹਨਾ, ਜਿੰਨਾ ਉਹਨਾਂ ਤੋਂ ਚਲੋ ਹੋ ਰਿਹਾ ਨਾ, ਸਲੋਲੀ ਸਲੋਲੀ ਮੈਂ ਕਹਿੰਦੀ ਅਪਡੇਟ ਹੋ ਰਿਹਾ ਸਾਰਾ ਕੁਝ। ਇਹ ਪਹਿਲਾਂ ਇੱਧਰ ਸਾਡੀ ਧੂਰੀ ਦਾ ਸਾਨੂੰ 3 ਸਾਲ ਹੋ ਗਏ ਆਉਂਦਿਆਂ ਨੂੰ, ਬੱਸ ਸਟੈਂਡ ਬਿਲਕੁਲ ਇੱਦਾਂ ਬਾਰਿਸ਼ ਹੁੰਦੀ ਸੀ ਨਾ, ਪਾਣੀ ਨਾਲ ਭਰ ਜਾਂਦਾ ਸੀਗਾ। ਹੁਣ ਇੰਟਰਲੋਕ ਟਾਈਲਸ ਵਗੈਰਾ ਲੱਗੀਆਂ, ਚਲੋ ਪਹਿਲਾਂ ਨਾਲੋਂ ਬਹੁਤ ਰਾਹਤ ਆ ਗਈ ਸਾਨੂੰ। ਚਲੋ ਮੈਂ ਤਾਂ ਜਿੱਦਾਂ ਸਟੂਡੈਂਟ ਆ, ਮੈਂ ਤਾਂ ਇੱਦਾਂ ਹੀ ਕਹਿ ਸਕਦੀ ਹਾਂ ਨਾ, ਵੈਕੈਂਸੀਜ਼ ਵਗੈਰਾ ਪ੍ਰੋਵਾਈਡ ਕਰ ਰਹੇ ਆ ਸਾਨੂੰ ਹਨਾ, ਸਾਡੇ ਲਈ ਤਾਂ ਚਲੋ ਬੈਨੀਫਿਟ ਹੈ। ਜਿਵੇਂ ਆਪਣੇ ਸਕੂਲ ਕਾਲਜ ਲਾ ਲਓ, ਇੰਗਲਿਸ਼ ਮੀਡੀਅਮ ਹੋ ਗਏ ਪੰਜਾਬੀ ਤੋਂ ਹਨਾ, ਕਰ ਰਹੇ ਆ, ਮਤਲਬ ਵਰਕ ਤਾਂ ਹੋ ਰਿਹਾ, ਹੌਲੀ ਹੌਲੀ ਹੋ ਰਿਹਾ ਸਲੋਲੀ।
ਤੁਹਾਡਾ ਤੁਸੀਂ ਸਕੂਲ ਚੋਂ ਹਲੇ?
ਨਹੀਂ, ਮੈਂ ਤਾਂ ਗ੍ਰੈਜੂਏਸ਼ਨ ਕਰ ਚੁੱਕੀ ਹਾਂ।
ਅੱਛਾ, ਕਰ ਚੁੱਕੇ ਹੋ।
ਹਾਂਜੀ।
ਅੱਛਾ, ਤੇ ਇਸ ਤੋਂ ਇਲਾਵਾ ਹੋਰ ਕੰਮ ਕੀ ਹੋਣਾ ਚਾਹੀਦਾ ਜਿਹੜਾ ਕਿ ਲੱਗਦਾ ਚੋਣਾਂ ਤੋਂ ਬਾਅਦ ਜਿਹੜੀ ਪਾਰਟੀ ਜਿੱਤੇ, ਹੈ ਨਾ, ਕੇਂਦਰ 'ਚ ਆਏ, ਸਭ ਤੋਂ ਪਹਿਲਾਂ ਧੂਰੀ ਲਈ, ਸੰਗਰੂਰ ਲਈ ਇਹ ਕੰਮ ਕਰਾਏ?
ਸਰ, ਮੇਰੇ ਲਈ ਤਾਂ ਆਈਆਂ ਜਿੱਦਾਂ ਨਾ ਆਪਣੇ ਹੁਣ ਹਸਪੀਟਲਸ ਵਗੈਰਾ ਹੋ ਗਏ ਨਾ, ਇਹਨਾਂ ਨੂੰ ਥੋੜਾ ਹੋਰ ਮੋਡਰੇਟ ਅਪਡੇਟ ਕੀਤਾ ਜਾਣਾ ਚਾਹੀਦਾ ਹੈ।
ਤੇ ਆਪ ਤਾਂ ਕਹਿੰਦੀ ਹੈ ਕਿ ਅਸੀਂ ਤਾਂ ਕੰਮ ਹੀ ਸਿੱਧਾ ਐਜੂਕੇਸ਼ਨ ਤੇ ਹੈਲਥ ਤੇ ਕੀਤਾ।
ਚਲੋ ਕੀਤਾ ਹੈ, ਮੈਂ ਕਹਿੰਦੀ ਹਾਂ ਪਹਿਲਾਂ ਨਾਲੋਂ ਮਤਲਬ ਹਸਪੀਟਲ ਬਹੁਤ ਜ਼ਿਆਦਾ ਅੱਛਾ ਹੋ ਗਿਆ ਹੈ, ਪਰ ਫਿਰ ਵੀ ਨਾ ਜਿੱਦਾਂ ਆਪਾਂ ਕਹਿੰਦੇ ਹਾਂ ਕਿ ਕੈਂਸਰ ਵਗੈਰਾ ਇੱਧਰ ਸੰਗਰੂਰ 'ਚ ਬਣਨੇ ਚਾਹੀਦੇ ਆ ਹਸਪੀਟਲਸ ਹੋਰ, ਇਹ ਅਪਡੇਟ ਉਹਨਾਂ ਤੱਕ ਜਾਣੀ ਚਾਹੀਦੀ ਆ। ਆਪਣੀ ਸਿਟੀ ਦਾ ਉਹਨਾਂ ਨੂੰ ਪਤਾ ਹੋਣਾ ਚਾਹੀਦਾ, ਡੇ ਟੂ ਡੇਟ ਅਪਡੇਟ ਲੈਣੀ ਚਾਹੀਦੀ ਆ ਉਹਨਾਂ ਨੂੰ ਵੀ ਇੱਥੇ ਕੀ ਕੁਝ ਰਹਿੰਦਾ ਜਾਂ ਸਾਨੂੰ ਕੀ ਕੁਝ ਕਰਨਾ ਚਾਹੀਦਾ ਹੈ।
ਬਿਲਕੁਲ, ਕੀ ਕੁਝ ਕਰਨਾ ਚਾਹੀਦਾ, ਕੀ ਕੁਝ ਰਹਿੰਦਾ ਹੈ, ਇਹ ਦੇਖਣਾ ਚਾਹੀਦਾ ਹੈ। ਅੱਛਾ, ਇੱਧਰ ਵੀ ਗੱਲ ਕਰ ਲੈਂਦੇ ਆ। ਹੈਲੋ ਜੀ,
ਹਾਂਜੀ, ਵਧੀਆ ਜੀ।
ਕਿੱਥੇ ਜਾਣਾ ਤੁਸੀਂ? ਬਾਹਰ ਜਾਣਾ? ਇਹ ਕਹਿ ਰਹੇ ਨੇ ਬਾਹਰ ਜਾਣਾ।
ਹਾਂ, ਹਾਂਜੀ।
ਕਿੱਥੇ ਜਾਣਾ?
ਹਾਂਜੀ।
ਬੱਸ ਤੋਂ ਬਾਹਰ ਜਾਣਾ ਕਿ ਦੇਸ਼ ਤੋਂ ਬਾਹਰ ਜਾਣਾ?
ਬੱਸ ਤੋਂ ਵੀ ਜਾਣਾ ਜੀ, ਦੇਸ਼ ਤੋਂ ਵੀ ਜਾਣਾ।
ਕਾਰਨ ਕੀ ਹੈ? ਚਲੋ ਬੱਸ ਤੇ ਤਾਂ ਜਾਣਾ ਹੀ ਪੈਣਾ, ਸਟਾਪ ਆ ਗਿਆ, ਦੇਸ਼ ਤੋਂ ਕਿਉਂ ਜਾਣਾ ਪੈਣਾ?
ਹਾਂਜੀ, ਪਲੱਸ 2 ਕਰ ਲਈ ਜੀ, ਉਸ ਤੋਂ ਬਾਅਦ ਗ੍ਰੈਜੂਏਸ਼ਨ ਕਰਦੇ ਹਾਂ, ਗ੍ਰੈਜੂਏਸ਼ਨ ਤੋਂ ਬਾਅਦ ਪੋਸਟ ਗ੍ਰੈਜੂਏਟ ਹੋਣੇ ਆ ਜੀ, ਫਿਰ ਵੀ ਜੋਬ ਨਹੀਂ ਮਿਲਦੀ ਹੈਗੀ। ਇੰਨੇ ਐਕਸਪੀਰੀਅੰਸਸ ਕਰ ਦਿਆਂਗੇ, ਫਿਰ ਵੀ ਸਰਕਾਰ ਆ ਜਿਹੜੀ ਵੈਲਿਊ ਉਹ ਲੈਂਦੀ ਹੀ ਨਹੀਂ ਹੈਗੀ। ਇਸ ਤੋਂ ਬਾਅਦ ਮੈਂ ਵੀ ਪਲੱਸ 2 ਬਾਅਦ ਆਈਲੈਟਸ ਦੀ ਪ੍ਰਪੇਅਰ ਹੀ ਕੀਤੀ ਹੈਗੀ। ਹਾਂਜੀ, ਤੇ ਜੀ ਮੈਂ ਕਈ ਮੈਨੂੰ ਲੱਗਦਾ ਅਪਲਾਈ ਵੀ ਕੀਤਾ ਤੇ ਇੰਟਰਵਿਊਜ਼ ਲਈ, ਉਹਦੇ ਲਈ ਵੀ ਕਹਿੰਦੇ ਹੁੰਦੇ ਨੇ ਉਹ ਫਰੈਸ਼ਰ ਚਾਹੀਦੇ। ਉਹ ਫਰੈਸ਼ਰ ਕੀ ਹੈ ਨਾ ਵੀ 2 ਸਾਲ ਅਸੀਂ ਉਹ ਸਬਜੈਕਟ ਨੂੰ ਪੜ੍ਹਦੇ ਹਾਂ, ਉਸ ਤੋਂ ਬਾਅਦ ਐਗਜ਼ਾਮ ਦਿੰਦੇ ਹਾਂ, ਵੀ ਅਜੇ ਅਸੀਂ ਉਹ ਸਬਜੈਕਟ 'ਚ ਫਰੈਸ਼ਰ ਆਂਗੇ, ਉਹ ਸਰਕਾਰ ਨੂੰ ਅਸੀਂ ਫਰੈਸ਼ਰ ਲੱਗ ਰਹੇ ਹੁੰਦੇ ਆਂਗੇ।
ਇਹ ਤੁਸੀਂ ਰੱਟਾ ਤਾਂ ਨਹੀਂ ਲਾਇਆ ਸਾਰਾ?
ਰੱਟਾ ਕਿਉਂ ਲਾਇਆ ਜੀ, ਮੈਂ ਤਾਂ ਡੇਲੀ ਮੈਨੂੰ ਤਾਂ ਆਹੀ ਚੀਜ਼ ਦੀ ਟੈਨਸ਼ਨ ਲੱਗੀ ਰਹਿੰਦੀ, ਤਾਂ ਹੀ ਤਾਂ ਮੈਂ ਆਈਲੈਟਸ ਕੀਤੀ ਹੈ। ਨਹੀਂ
ਪਰ ਲੱਗਦਾ ਹੈ ਕਿ ਥੋੜਾ ਜਿਹਾ ਹੋਰ ਸਬਰ ਕਰੀਏ, ਵੇਟ ਕਰੀਏ, ਆਪਾਂ ਦਿੱਲੀ ਜਾ ਸਕਦੇ ਹਾਂ, ਆਪਾਂ ਚੰਡੀਗੜ੍ਹ ਜਾ ਸਕਦੇ ਹਾਂ, ਜੇ ਉੱਥੇ ਨੌਕਰੀ ਮਿਲੇ, ਆਪਾਂ ਨੂੰ ਬਾਹਰ ਜਾਣ ਦੀ ਲੋੜ ਕੀ ਹੈ?
ਬਟ ਸਰ ਪਰ ਇੰਨੀ ਓਪਰਚੁਨਿਟੀਜ਼ ਹੀ ਨਹੀਂ ਹੈਗੀ। ਮੇਰੇ ਮਦਰ ਨੇ ਅੱਗੇ ਕਿੱਥੋਂ, ਸਿੰਗਲ ਮਦਰ ਹੈ ਮੇਰੀ, ਕਿੱਥੋਂ ਖਰਚਾ ਕਰ ਦੂਗੀ ਮੇਰਾ ਵੀ ਮੈਨੂੰ ਚੰਡੀਗੜ੍ਹ ਭੇਜ ਦੇ, ਉੱਥੋਂ ਚੰਡੀਗੜ੍ਹ ਮੈਂ ਖੁਦ ਜਾਵਾਂ ਵੀ ਮੈਨੂੰ ਅਵਾਇਡ ਕਰੇ।
ਪਰ ਬਾਹਰ ਜਾ ਰਹੇ ਹੋ, ਉੱਥੇ ਵੀ ਤਾਂ 15-16 ਲੱਖ ਤੋਂ ਉੱਤੇ ਲੱਗ ਜਾਣਾ।
ਹਾਂਜੀ, ਉਹ ਗੱਲ ਅਲੱਗ ਆ, ਬਟ ਇਹ ਫੀਲਡ ਐਵੇਂ ਆਗਾ ਵੀ ਮੈंने ਕਰ ਤਾਂ ਲਿਆ, ਬਟ ਵੀ ਕਿਤੇ ਨਾ ਕਿਤੇ ਥੋੜੀ ਬਹੁਤੀ ਉਹ ਹੈਗਾ ਨਾ ਚਾਂਸਸ।
ਜਿਹੜਾ ਤੁਸੀਂ ਕਰ ਰਹੇ ਹੋ, ਮੈਂ ਕਹਿੰਦਾ ਤੁਸੀਂ ਅੱਛਾ ਐਲਾਨ ਕਰ ਰਹੇ ਹੋ, ਪਰ ਉਹ ਲੋਕਾਂ ਤੱਕ ਪਹੁੰਚ ਰਿਹਾ ਕਿ ਨਹੀਂ, ਉਹ ਤਾਂ ਵੀ ਜ਼ਰੂਰ ਇੱਕ ਵਾਰੀ ਦੇਖੋ।
ਤੇ ਬਾਹਰ ਦੇਖੋ ਜੀ ਹਾਲਤ ਪਿੰਡਾਂ ਦੇ ਵਿੱਚ ਆ, ਨਸ਼ਿਆਂ ਨੇ ਦੁਨੀਆ ਗਾਲ ਰੱਖੀ ਆ। ਨਿੱਕੇ ਨਿੱਕੇ 10-10 ਸਾਲ ਦੇ ਬੱਚੇ ਨਸ਼ਿਆਂ ਨੇ ਪੱਟ ਰੱਖੇ ਨੇ। ਇੱਕ ਪਿੰਡ ਦੇ ਵਿੱਚ 10-10 ਵਪਾਰੀ ਬੈਠੇ ਨੇ ਜੀ।
ਬਹੁਤ ਸਾਲ ਹੋ ਗਏ ਸਾਨੂੰ ਪਾਉਂਦਿਆਂ ਨੂੰ, ਦੇਖਦਿਆਂ ਨੂੰ, ਕਿਸੇ ਨੇ ਫੇਰ ਨਹੀਂ ਡਾਈ। 25-2500 ਰੁਪਇਆ ਕਿਹਾ ਸੀ, ਜਿਹੜੀ ਹੁਣ ਵਾਲੀ ਸਰਕਾਰ ਬਣੀ ਹੋਈ ਹੈ, 5 ਪੈਸੇ ਵੀ ਨਹੀਂ ਪਾਏ।
ਔਰ 10-10 ਸਾਲ ਹੋ ਗਏ ਸਾਨੂੰ ਕੱਚੀ ਤੁਰੇ ਫਿਰਦੇ ਆ। ਡਰਾਈਵਰ ਕਨੈਕਟਰ ਬਾਰੇ ਕੁਝ ਨਹੀਂ ਸੋਚਿਆ ਸਰਕਾਰ ਨੇ। ਵਾਅਦੇ ਕੀਤੇ ਨੇ, ਵਾਅਦਿਆਂ ਤੋਂ ਮੁੱਕਰੀ ਆ ਸਰਕਾਰ। ਕੁੱਲ ਮਿਲਾ ਕੇ ਮਾੜੇ ਹਾਲਾਤ ਹੀ ਆ ਜੀ ਸਰਕਾਰ ਦੇ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਤੇ ਤੁਹਾਡਾ ਫੇਵਰੇਟ ਸ਼ੋਅ ਲਾਰਾ ਲੱਪਾ ਲਾਰੀ ਲੈ ਕੇ ਇਸ ਵਕਤ ਅਸੀਂ ਪਹੁੰਚੇ ਹਾਂ ਦਿੜਬਾ। ਆਪਾਂ ਦਿੜਬੇ ਤੋਂ ਲਹਿਰਾ ਗਾਗਾ ਜਾ ਰਹੇ ਹਾਂ। ਮੈਂ ਬਜ਼ਮ ਵਰਮਾ ਬਿਲਕੁਲ, ਤੇ 25 ਮਿੰਟ ਦਾ ਰਾਹ ਹੈ, ਹੈ ਨਾ, 35 ਮਿੰਟ ਲੱਗਣੇ ਕਿਉਂਕਿ ਇਹਦੇ ਸੜਕ ਵੀ ਖਰਾਬ ਹੈ।
ਤੇ ਮੈਂ ਸੁਖ ਸਿੱਧੂ।
ਪਰ ਦਿੜਬੇ ਦੀ ਅਸੀਂ ਗੱਲ ਕਰ ਲਈਏ, ਦਿੜਬਾ ਆਪਣੇ ਹਰਪਾਲ ਚੀਮਾ ਜਿਹੜੇ ਕੈਬਨਿਟ ਮੰਤਰੀ ਨੇ, ਉਹਨਾਂ ਦੇ ਇਲਾਕਾ ਹੈ। ਦੂਜੀ ਵਾਰ ਉਹ ਇੱਥੋਂ ਜਿੱਤ ਕੇ ਆਏ ਤੇ ਹੁਣ ਇਸ ਵਕਤ ਕੈਬਨਿਟ 'ਚ ਨੇ, ਹੈ ਨਾ, ਖਜ਼ਾਨਾ ਸਾਂਭ ਰਹੇ ਨੇ ਪੰਜਾਬ ਦਾ। ਪਰ ਫਿਲਹਾਲ ਦਿੜਬੇ ਦਾ ਕੀ ਹਾਲ ਹੈ ਤੇ ਨਾਲ ਲਹਿਰੇ ਗਾਗੇ ਦਾ ਕੀ ਹਾਲ ਹੈ, ਉਹ ਆਪਾਂ ਸਵਾਰੀਆਂ ਤੋਂ ਜਾਣਦੇ ਹਾਂ। ਫਿਰ ਆਓ ਚੱਲੀਏ, ਕਿਉਂਕਿ ਬੱਸ ਸ਼ੁਰੂ ਹੋ ਗਈ ਹੈ, ਲੋਕ ਇਕੱਠੇ ਹੋ ਚੁੱਕੇ ਨੇ ਸਾਨੂੰ ਦੇਖਣ ਲਈ, ਇਸ ਕਰਕੇ ਹੁਣ ਬੱਸ 'ਚ ਚੱਲਦੇ ਹਾਂ, ਸਮਾਂ ਹੋ ਚੁੱਕਿਆ ਹੈ। ਆਇਆ ਫਿਰ ਸੁੱਖ ਚੱਲੀਏ। ਬੱਸ ਲਗਭਗ ਸ਼ੁਰੂ ਹੋ ਚੁੱਕੀ ਹੈ। ਲਾਰੀ ਦੀ ਅਸੀਂ ਗੱਲ ਕਰ ਰਹੇ ਹਾਂ, ਜਿਵੇਂ ਝਟਕਾ ਵੱਜਿਆ, ਜਿਵੇਂ ਸਰਕਾਰਾਂ ਮਾਰਦੀਆਂ ਨੇ ਝਟਕੇ, ਉਸੇ ਤਰੀਕੇ ਨਾਲ ਪਤਾ ਲੱਗ ਜਾਊਗਾ। ਪਰ ਪਹਿਲਾਂ ਆਪਾਂ ਗੱਲ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਹੀ ਗੱਲ ਕਰ ਲਈਏ ਜੀ। ਹੈ ਕਿੱਥੇ ਦੇ ਹੋ ਤੁਸੀਂ?
ਹਾਂ ਬਈ ਹਾਂ। ਅਸੀਂ ਬਾਈ ਰੋਕੜੇ ਦੇ ਆ। ਹਾਂ, ਰੋਕੜੇ ਦੇ।
ਇਹ ਕਿਹੜਾ ਆਪਣਾ ਇਲਾਕਾ ਕਿਹੜਾ ਪੈਂਦਾ? ਦਿੜਬਾ ਕੇ?
ਆਹੀ ਪੈਂਦਾ, ਦਿੜਬਾ ਪੈਂਦਾ ਹੈ।
ਤੁਹਾਡਾ ਵੀ?
ਹਾਂਜੀ ਹਾਂ।
ਅੱਛਾ, ਦਿੜਬੇ 'ਚ ਕਿੰਨਾ ਕੁ ਕੰਮ ਹੋ ਗਿਆ ਪਿਛਲੇ 10 ਸਾਲ 'ਚ?
ਬਈ ਹੋ ਗਿਆ ਹੁਣ ਆਹ ਪੁਲ ਜੇ ਬਣ ਗਏ, ਸੜਕਾਂ ਬਣ ਗਈਆਂ।
ਹਾਂ, ਕਦ ਬਣਿਆ
ਇਹ ਬਈ? ਪਰ ਬਣੀਆਂ ਨੇ ਕਈ ਸਾਲ, 2 ਸਾਲ ਹੋ ਗਏ।
2 ਸਾਲ ਹੋ ਗਏ ਨੇ, ਯਾਨੀ ਆਮ ਆਦਮੀ ਪਾਰਟੀ ਤੋਂ ਪਹਿਲਾਂ ਬਣੀਆਂ?
ਹਾਂ, ਇਹਨਾਂ ਨਹੀਂ ਪਤਾ ਬਈ।
ਅੱਛਾ, ਆਪਣੇ ਇਲਾਕੇ ਦਾ ਹਾਲ ਕੀ ਹੈ ਵੈਸੇ? ਸਭ ਠੀਕ ਚੱਲ ਰਿਹਾ ਹੈ?
ਤਾਂ ਬਾਈ ਵਧੀਆ ਚੱਲਦਾ ਹੈ, ਵਧੀਆ ਚੱਲਦਾ, ਵਧੀਆ ਚੱਲਦਾ।
ਪਰੇਸ਼ਾਨੀ ਪਰਸ਼ੂਨੀ ਆ ਰਹੀ ਹੈ?
ਹਾਂ, ਪਰੇਸ਼ਾਨੀ ਤਾਂ ਬਈ ਬਥੇਰੇ।
ਬਾਈ ਸਾਨੂੰ ਕਣਕ ਨਹੀਂ ਮਿਲ ਰਹੀ ਸਾਨੂੰ ਗਰੀਬਾਂ ਨੂੰ।
ਨਹੀਂ ਬਣਦਾ ਤਰਸਣਾ। ਮੈਂ ਰੰਡੀ ਤੀਵੀਂ ਆ, ਮੈਨੂੰ ਕੁਝ ਮਿਲਿਆ ਨਹੀਂ ਹੈਗਾ। ਬੰਦਾ ਮੇਰਾ ਅਟੈਕ ਹੋ ਕੇ ਮਰਿਆ। ਦਸ ਮੁੰਡਾ ਮੇਰਾ ਜੇਲ੍ਹ 'ਚ ਬੈਠਾ ਵਿਚਾਰਾ।
ਕਿਉਂ, ਕੀ ਹੋਇਆ?
ਉਹ ਬਾਈ ਬਸ ਉਹੀ ਗਲ ਪੈ ਗਿਆ, ਮੁੰਡਾ ਪੈ ਗਿਆ ਮੱਝੀਆਂ ਦਾ ਕਾਲਾ, ਉਹ ਚਿੱਟੇ ਦਾ ਟੀਕਾ ਲਾ ਕੇ ਮਰ ਗਿਆ।
ਓਏ ਹੋਏ, ਮਤਲਬ ਨਸ਼ੇ ਕਰਕੇ?
ਨਸ਼ੇ ਕਰਕੇ ਬਾਈ।
ਆਪਣੇ ਤੁਹਾਡਾ ਮੁੰਡਾ?
ਹਾਂ, ਮੁੰਡਾ ਮੇਰਾ ਜੇਲ੍ਹ 'ਚ ਬੈਠਾ ਮੇਰਾ ਮੁੰਡਾ ਤਾਂ।
ਅੱਛਾ, ਤੇ ਫਿਰ ਮਰਿਆ ਕੌਣ ਸੀ?
ਮੁੰਡਾ ਮੱਝੀਆਂ ਨਾਲ ਮਰਿਆ ਬਾਈ।
ਦੂਸਰਾ ਮੁੰਡਾ?
ਹਾਂ।
ਤਾਂ ਨਸ਼ਾ ਹੈਗਾ ਇੱਥੇ?
ਨਸ਼ਾ ਤਾਂ ਮੈਨੂੰ ਤਾਂ ਪਤਾ ਨਹੀਂ ਭਾਈ, ਹੁਣ ਨਸ਼ਾ ਨੁਸ਼ਾ ਕੋਈ ਨਹੀਂ ਹੈਗਾ ਨਾ ਨਾ।
ਅੱਛਾ, ਤੇ ਤੁਸੀਂ?
ਘਰੇ ਸਭ ਠੀਕ ਹੈ?
ਹਾਂ, ਠੀਕ ਨੇ ਸਾਡੇ ਤਾਂ, ਠੀਕ ਠਾਕ ਨੇ ਸਾਰੇ। ਹਾਂ, ਆਪਾਂ ਤਾਂ ਠੀਕ ਆ ਮੈਂ ਤਾਂ।
ਆਪਣੇ ਇਲਾਕੇ 'ਚ ਕੋਈ ਹੈ ਪਰੇਸ਼ਾਨੀ ਹੱਲੇ ਹੋਰ?
ਬਸ ਆਹੀ ਆ, ਸਾਨੂੰ ਤਾਂ ਕਣਕ ਕੁਣਕ ਨਹੀਂ ਮਿਲਦੀ 10-20 ਘਰਾਂ ਨੂੰ, ਹੋਰ ਕੋਈ ਪਰੇਸ਼ਾਨੀ ਨਹੀਂ ਹੈਗੀ ਸਾਨੂੰ।
ਸਰਕਾਰ ਕਹਿੰਦੀ ਹੈ ਕਣਕ ਕੁਣਕ ਤਾਂ ਅਸੀਂ ਘਰੇ ਪਹੁੰਚਾ ਰਹੇ ਹਾਂ।
ਸਾਨੂੰ ਤਾਂ ਬੱਚੇ, ਮੈਂ 70 ਸਾਲ ਦੀ ਹੋ ਰਹੀ ਹਾਂ, ਮੈਨੂੰ ਦਾਣਾ ਨਹੀਂ ਮਿਲਦਾ ਕਣਕ ਦਾ, ਤੇ ਨਿੱਕੇ ਨਿੱਕੇ ਜਵਾਕ ਨੇ, ਉਹਨਾਂ ਦੀ ਮਾਂ ਮਰ ਗਈ, ਮੈਂ ਉਹ ਪਾਲਣ ਲੱਗ ਰਹੀ ਹਾਂ। ਕਣਕ ਨਹੀਂ ਮਿਲਦੀ, ਬੱਲੀਆਂ ਚੁੱਕ ਕੇ ਲਿਆਉਣੀ ਆ।
ਚਲੋ, ਇਹ ਆਪਣੀ ਗੱਲ ਰੱਖ ਰਹੇ ਨੇ, ਹੈਨਾ। ਹੁਣ ਅਸੀਂ ਇੱਧਰ ਗੱਲ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ, ਠੀਕ ਹੋ?
ਵਧੀਆ ਜੀ।
ਕਿੱਥੇ ਦੇ ਹੋ ਤੁਸੀਂ?
ਦਿੜਬਾ ਜੀ।
ਦਿੜਬੇ ਦੇ ਹੋ। ਦਿੜਬੇ ਦਾ ਕੀ ਲੱਗ ਰਿਹਾ ਹੁਣ? ਤੁਹਾਡੇ ਤਾਂ ਵਿੱਤ ਮੰਤਰੀ ਨੇ, ਹੈਨਾ?
ਸਾਡੇ ਹਰਪਾਲ ਚੀਮਾ ਜੀ ਨੇ ਜੀ। ਸਭ ਤੋਂ ਪਹਿਲਾਂ ਤਾਂ ਇਹ ਹੈ, ਸਾਡੇ ਬੇਰੁਜ਼ਗਾਰੀ ਬਹੁਤ ਹੈ। ਜਿਹੜੇ ਬੱਚੇ ਅੱਜ ਪੜ੍ਹੇ ਲਿਖੇ ਫਿਰ ਬੈਠੇ ਨੇ, BA MA ਕਰੀ ਬੈਠੇ, ਉਹਨਾਂ ਨੂੰ ਕੋਈ ਰੁਜ਼ਗਾਰ ਨਹੀਂ। ਇੱਧਰ ਸਾਡੇ ਭਗਵੰਤ ਮਾਨ ਸਾਹਿਬ ਕਹਿੰਦੇ ਨੇ 40,000 ਬੰਦਿਆਂ ਨੂੰ ਅਸੀਂ ਨੌਕਰੀਆਂ ਦੇਤੀਆਂ, ਤੇ ਨੌਕਰੀਆਂ ਦੇਤੀਆਂ, ਜਿਹੜੇ ਪਰਿਵਾਰ ਦੇ ਵਿੱਚ ਅੱਜ ਇੱਕ ਵੀ ਮੁਲਾਜ਼ਮ ਨਹੀਂ ਹੈ ਸਰਕਾਰੀ, ਤੇ ਸਰਕਾਰਾਂ ਨੂੰ ਪਤਾ ਨਹੀਂ ਵੀ ਅਸੀਂ ਉਹਨਾਂ ਦਾ ਸਰਵੇ ਕਰਕੇ ਉਹਨਾਂ ਬੱਚਿਆਂ ਨੂੰ ਰੁਜ਼ਗਾਰ ਦਈਏ, ਪਹਿਲੀ ਗੱਲ। ਦੂਜੀ ਗੱਲ ਹੈ, ਜਿਹੜੇ ਬੁਢਾਪਾ ਪੈਨਸ਼ਨ ਹੈ, ਅੱਜ ਸਾਡੀਆਂ ਸਰਕਾਰਾਂ ਨੇ 65 ਸਾਲ ਤੋਂ ਹੈ, 65 ਸਾਲ ਦਾ ਬੰਦਾ ਉਮਰ 'ਚ ਪਹੁੰਚਦਾ ਹੀ ਨਹੀਂ। ਜਿਹੜੇ ਬੰਦੇ 65 ਸਾਲ, ਮੈਂ ਖੁਦ ਬੈਠਾ, ਜੇ ਪੈਨਸ਼ਨ ਸਰਕਾਰ ਦੇ ਰਹੀ ਹੈ, 60 ਤੇ 58 ਤੇ ਲਾਗੂ ਹੋਣੀ ਚਾਹੀਦੀ ਹੈ। ਜਦੋਂ ਕਿ ਸਰਕਾਰੀ ਮੁਲਾਜ਼ਮ 58 ਸਾਲ ਤੇ ਇਹ ਗੱਲਾਂ ਕਰਦਾ ਹੈ ਵੀ ਇਹਨੂੰ ਰਿਟਾਇਰ ਕਰ ਦਿਓ, ਤੇ ਆਮ ਲੋਕਾਂ ਵਾਸਤੇ ਕਿਉਂ ਨਹੀਂ ਸਰਕਾਰ ਹੈ? ਮਿਨਿਸਟਰ ਕਿੰਨੀਆਂ ਕਿੰਨੀਆਂ ਪੈਨਸ਼ਨਾਂ ਲੈ ਰਹੇ ਨੇ, 5 ਸਾਲ ਬਾਅਦ ਉਹ ਲੱਖਾਂ ਰੁਪਈਆ ਸਾਡਾ ਲੋਕਾਂ ਦਾ ਖਾ ਰਹੇ ਨੇ।
ਇਹ ਤਾਂ ਭਗਵੰਤ ਮਾਨ ਸਰਕਾਰ ਕਹਿੰਦੀ ਅਸੀਂ ਤਾਂ ਆਂਦੇ ਹੀ ਕਰਤਾ ਹੈ ਕਿ ਜਿੰਨੀ ਵਾਰ ਵੀ ਤੁਸੀਂ ਜਿੱਤੋਗੇ ਭਾਵੇਂ ਪੈਨਸ਼ਨ ਇੱਕ ਵਾਰ ਦੀ ਉਹ ਮਿਲੇਗੀ।
ਕਹਿੰਦੇ ਤਾਂ ਇਹ ਹੈਗੇ ਨੇ, ਪਰ ਜਿਹੜੇ ਸਾਡੇ ਵਰਗੇ ਬਜ਼ੁਰਗ ਨੇ ਉਹਨਾਂ ਨੂੰ ਤਾਂ ਕੋਈ ਪੈਨਸ਼ਨ ਨਹੀਂ ਬੰਨੀ ਇਹਨਾਂ ਨੇ ਅੱਜ ਤੱਕ, ਉਹ ਬੰਨਣੀ ਚਾਹੀਦੀ ਹੈ। ਹਾਂਜੀ, ਇਹ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਵੀ ਇਹ ਨਸ਼ਿਆਂ ਤੋਂ ਥੋੜਾ ਮੁਕਤੀ ਦਿਵਾਉਣ ਲੋਕਾਂ ਨੂੰ, ਜਿਹੜਾ ਆਪਣਾ ਰੋਜੀ ਰੋਟੀ ਰੁਜ਼ਗਾਰ, ਨੌਜਵਾਨ ਬੱਚੇ ਅੱਜ ਮਰ ਰਹੇ ਨਸ਼ਿਆਂ ਨਾਲ।
ਕੁਝ ਤਾਂ ਬਦਲਾਅ ਆਇਆ ਹੋਣਾ, ਕਿਉਂਕਿ ਸਰਕਾਰ ਤਾਂ ਕਹਿੰਦੀ ਸੀ ਬਦਲਾਅ ਲੈ ਕੇ ਆਵਾਂਗੇ।
ਦੇਖੋ, ਬਦਲਾਅ ਤਾਂ ਸਾਰੇ ਕੰਮ ਤਾਂ ਕੋਈ ਵੀ ਨਹੀਂ ਕਰ ਸਕਦਾ, ਜਿਹਦੀ ਮਰਜ਼ੀ ਸਰਕਾਰ ਆ ਜੇ। ਵੈਸੇ ਕੁੱਲ ਮਿਲਾ ਕੇ ਦੂਜੀਆਂ ਸਰਕਾਰਾਂ ਨਾਲੋਂ ਕੰਮ ਕਰ ਰਹੇ ਨੇ। ਸਾਡੇ ਉਰੇ ਕਚਹਿਰੀ ਬਣ ਰਹੀ ਆ, ਇੱਕ ਸਾਲ ਹੋਇਆ ਉਦਘਾਟਨ ਕਰਿਆ, ਵਧੀਆ ਬਿਲਡਿੰਗ ਬਣ ਰਹੀ ਆ, ਸਾਰੇ ਮਹਿਕਮੇ ਉੱਥੇ ਆ ਜਾਣਗੇ, ਲੋਕਾਂ ਨੂੰ ਸਹੂਲਤ ਮਿਲੂਗੀ ਜਦੋਂ ਇੱਕ ਜਗ੍ਹਾ ਸਾਰੇ ਅਫਸਰ ਬਹਿ ਗਏ, ਇੱਧਰ ਉੱਧਰ ਖੱਜਲ ਖੁਆਰ ਹੋਣ ਤੋਂ ਜੀ। ਤੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਜਿਹੜੇ ਵਧੀਆ ਕੰਮ ਕਰਨਗੇ। ਇੱਧਰ ਮੋਦੀ ਸਰਕਾਰ ਹੈ, ਉਹ ਸਾਡੇ ਆਮ ਘਰਾਨੇ ਬੰਦਿਆਂ ਨੂੰ ਦੇ ਰਹੀ ਆ ਲੁੱਟ ਖੋਹ ਕਰਕੇ ਵੀ ਇਹਨਾਂ ਦਾ ਜਿੰਸ, ਇਹਨਾਂ ਦਾ ਅਨਾਜ ਜਿਹੜੇ ਕਿ ਅੰਬਾਨੀ ਅਡਾਨੀ ਹੋਰੀਆਂ ਦੇ ਹੱਥ 'ਚ ਅਸੀਂ ਦੇ ਦਈਏ, ਤੇ ਸਾਨੂੰ ਆਮ ਪਬਲਿਕ ਨੂੰ ਢੋ ਢਵਾਈ ਨੂੰ। ਦੂਜੀ ਗੱਲ, ਸਾਡੇ ਨਵਾਂ ਕਾਨੂੰਨ ਇੱਕ ਡਰਾਈਵਰਾਂ ਦੇ ਠੋਕਿਆ, ਜਿਹੜੀ 10 ਸਾਲ ਦੀ ਸਜ਼ਾ 7 ਆ, ਇਹਨਾਂ ਨੂੰ ਇਹ ਸਰਵਾ ਕਰਨਾ ਚਾਹੀਦਾ ਸੀ ਵੀ ਲੋਕਾਂ ਨੂੰ ਜਾ ਕੇ ਸੜਕਾਂ ਤੇ ਅਸੀਂ ਪੁੱਛੀਏ ਬਈ ਤੁਹਾਨੂੰ ਸਮੱਸਿਆ ਕੀ ਹੈ ਡਰਾਈਵਰਾਂ ਨੂੰ। ਅੱਜ ਤੱਕ ਡਰਾਈਵਰ ਸਾਰੀ ਜ਼ਿੰਦਗੀ ਡਰਾਈਵਿੰਗ ਕਰਦਾ ਮਰ ਜਾਂਦਾ, ਐਕਸੀਡੈਂਟ 'ਚ ਮਰ ਜਾਂਦਾ, ਲੁੱਟ ਖੋਹ ਨਾਲ ਮਰ ਜਾਂਦਾ, ਕਿਸੇ ਸਰਕਾਰ ਨੇ ਕੋਈ ਮੁਆਵਜ਼ਾ ਨਹੀਂ ਦਿੱਤਾ ਜੀ।
ਬਿਲਕੁਲ ਬਿਲਕੁਲ,
ਰਾਹੀਂ ਇਹ ਸਰਕਾਰ ਤੱਕ ਅਸੀਂ ਪਹੁੰਚਾਉਣਾ।
ਤੁਹਾਡੀ ਬਹੁਤ ਵਾਜਿਬ ਗੱਲਾਂ ਨੇ, ਆਪਾਂ ਯੂਥ ਨਾਲ ਵੀ ਗੱਲ ਕਰ ਲੈਂਦੇ ਹਾਂ।
ਕਈ ਵਾਰ ਲੋਕ ਗੱਲ ਕਰਨ ਤੋਂ ਕਤਰਾਉਂਦੇ ਨੇ, ਪਰ ਇਹ ਛੋਟੇ ਜਿਹੇ ਬੱਚੇ ਨੇ ਖੁਦ ਆ ਕੇ ਕਿਹਾ ਕਿ ਅਸੀਂ ਖੁਦ ਗੱਲ ਕਰਨੀ ਹੈ। ਕੀ ਨਾਮ ਹੈ ਤੁਹਾਡਾ?
ਰਣਵੀਰ ਸਿੰਘ ਜੀ, ਮੈਂ ਰੋਗਲੀ ਪਿੰਡ ਦਾ ਰਹਿਣ ਵਾਲਾ ਜੀ।
ਕਿਹੜੀ ਕਲਾਸ ਪੜ੍ਹਦੇ ਹੋ ਤੁਸੀਂ?
ਮੈਂ 10th ਚ ਜੀ।
10th ਚ ਪੜ੍ਹਦੇ ਹੋ, ਅੱਛਾ। ਤੇ ਚੋਣਾਂ ਆਉਣ ਵਾਲੀਆਂ ਨੇ, ਕੀ ਲੱਗਦਾ ਮੰਮੀ ਪਾਪਾ ਘਰੇ ਗੱਲ ਕਰਦੇ ਹੋਣਗੇ, ਕੀ ਕੁਝ ਹੱਲ ਹੋਇਆ, ਕਿਹੜੀਆਂ ਪ੍ਰੋਬਲਮਸ ਆ ਰਹੀਆਂ ਨੇ?
ਸਾਨੂੰ ਜੀ ਬਾਕੀ ਸਰਕਾਰ ਨੇ ਦੱਸਿਆ ਸੀ ਵੀ ਬਿਜਲੀ ਆਊਗੀ ਜੀ, ਇਹ ਸਾਰਿਆਂ ਤੋਂ ਵੱਡੀ ਉਹ ਸੀ ਜੀ ਸਰਕਾਰ ਦੀ ਮੰਗ। ਥਾਂ ਥਾਂ ਤੇ ਸਕੂਲ ਖੋਲਣਗੇ ਜੀ, ਇਹ ਸੀ ਜੀ। ਸਾਡੇ ਪਿੰਡ ਵਿੱਚ ਜੀ 10th ਤੱਕ ਸਕੂਲ ਆਈ, 11ਵੀਂ 12ਵੀਂ ਦੀ ਨਹੀਂ ਖੋਲ੍ਹਿਆ ਜੀ। ਬਾਕੀ ਮੈਂ ਤੁਹਾਡਾ ਧਿਆਨ ਦੇਣਾ ਚਾਹੁੰਦਾ PRTC ਬੱਸਾਂ ਕਨੀ। PRTC ਬੱਸਾਂ ਹੀ ਸ਼ਹਿਰਾਂ 'ਚ ਚੱਲਦੀਆਂ ਨੇ, ਕਦੇ ਪਿੰਡ 'ਚ ਚੱਲਦੀਆਂ ਦੇਖਿਆ ਨਹੀਂ ਸੁਣੇ?
ਨਹੀਂ ਚੱਲਦੀਆਂ, ਬਹੁਤ ਘੱਟ ਚੱਲਦੀਆਂ।
ਬਹੁਤ ਘੱਟ ਚੱਲਦੀਆਂ ਨੇ ਜੀ। ਤੇ ਅਸੀਂ ਗੱਲ ਕਰਨਾ ਚਾਹੁੰਦੇ ਹੋਗੇ ਵੀ ਥਾਂ ਥਾਂ ਤੇ ਨਸ਼ੇ ਵਿਕਦੇ ਨੇ, ਚਿੱਟਾ ਵਿਕਦਾ ਜੀ, ਗੋਲੀਆਂ ਵਿਕਦੀਆਂ ਨੇਗੀਆਂ। ਇਹ ਸਰਕਾਰ ਤੋਂ ਬਿਨਾਂ ਦੇਖੇ ਵਿਕਦੀਆਂ ਨੇ ਜੀ। ਇਹ ਸਰਕਾਰ ਨੂੰ ਪਤਾ ਹੀ ਨਹੀਂ ਵੀ ਗੋਲੀਆਂ ਨਸ਼ਾ ਵਿਕਦਾ ਗਾ।
ਹਲੇ ਛੋਟੀ ਜਿਹੀ ਉਮਰ ਹੈ ਤੁਹਾਡੀ, ਵੋਟ ਪਾਉਣ ਨੂੰ ਵੀ 4 ਸਾਲ ਪਏ ਨੇ, ਹੈਨਾ? ਪਰ ਜੇ ਵੋਟ ਪਾਣੀ ਹੋਏ ਤਾਂ ਕੀ ਸਭ ਤੋਂ ਪਹਿਲਾਂ ਫੈਸਲਾ ਕਰੇ ਸਰਕਾਰ ਜਿਹਦੇ ਨਾਲ ਥੋੜ੍ਹਾ ਜਿਹਾ ਪੰਜਾਬ ਦਾ ਸੁਧਾਰ?
ਅਸੀਂ ਸਰਕਾਰ ਦਾ ਇਹ ਫੈਸਲਾ ਦੇਖਾਂਗੇ ਵੀ ਨਸ਼ਾ ਛਡਾਓ ਜੀ, ਵੀ ਨਸ਼ਾ ਨਾ ਹੋਵੇ ਜੀ। ਬਾਕੀ ਸਰਕਾਰੀ ਆਪਦੇ ਉਹ ਕਰੇ ਨਹੀਂ, PRTC ਬੱਸਾਂ ਚਲਾਉਣ, ਬਿਜਲੀ ਦੇਣ ਜੀ, ਸਕੂਲ ਖੋਲ੍ਹਣ। ਸਕੂਲ ਜੀ 10-10 10ਵੀਂ ਤੱਕ ਨੇ ਜੀ, ਉਹ 12ਵੀਂ ਤੱਕ ਵਧਾਉਣ ਜੀ, ਸਾਰੀ ਸਿਖਲਾਈ ਹੋਵੇ ਜੀ ਪਿੰਡਾਂ 'ਚ।
ਭਰਾਵਾ ਹੱਥ ਮਿਲਾ, ਤੇਰੇ ਵਰਗੇ ਨੌਜਵਾਨਾਂ ਦੀ ਲੋੜ ਹੈ ਪੋਲਿਟਿਕਸ 'ਚ ਅੱਗੇ, ਹੈ ਨਾ? ਕੀ ਨਾਂ ਹੈ ਆਪਣਾ?
ਰਣਵੀਰ ਸਿੰਘ ਜੀ।
ਰਣਵੀਰ ਸਿੰਘ, ਕਿੱਥੇ ਦਾ ਹੈ?
ਪਿੰਡ ਰੋਗਲਾ ਜੀ।
ਤੇ ਪੇਰੈਂਟਸ ਕੀ ਕਰਦੇ ਨੇ?
ਪੇਰੈਂਟਸ ਜੀ, ਉਹ ਫਾਦਰ ਨੇ ਜੀ ਮੇਰੇ, ਉਹ ਮਕੈਨਿਕ ਨੇ ਜੀ, ਮੋਟਰ ਮਕੈਨਿਕ। ਹਾਂ ਜੀ।
ਫਾਦਰ?
ਹਾਂਜੀ।
ਤੇ ਮਦਰ?
ਮਦਰ ਜੀ ਘਰੇ ਕੰਮ ਕਰਦੇ ਨੇ ਜੀ।
ਚਲੋ, ਇਹ ਨੌਜਵਾਨ ਪੀੜ੍ਹੀ ਹੋਣੀ ਚਾਹੀਦੀ ਹੈ ਸਾਡੀ ਜਿਹੜੀ ਇੰਨੀ ਸਮਝਦਾਰ ਹੈ, ਕਹਿ ਰਹੀ ਹੈ ਕਿ ਅਸੀਂ ਰੋਕਣ ਦੀ ਵੀ ਕੋਸ਼ਿਸ਼ ਕਰਦੇ ਹਾਂ। ਇੰਨੀ ਛੋਟੀ ਜਿਹੀ ਉਮਰ 'ਚ ਇਹਨੂੰ ਇੰਨਾ ਅਹਿਸਾਸ ਹੈਗਾ ਕਿ ਫਿਲਹਾਲ ਸਟੇਟ ਆਪਣੀ ਕਿੱਥੇ ਜਾ ਰਹੀ ਹੈ, ਆਪਣਾ ਦੇਸ਼ ਕਿੱਥੇ ਜਾ ਰਿਹਾ ਹੈ। ਭਾਈ ਤੁਹਾਡੇ ਨਾਲ ਗੱਲ ਕਰ ਲਈਏ ਜੀ, ਜੇ ਛੋਟਾ ਬੱਚਾ ਇੰਨੀ ਗੱਲ ਕਰ ਸਕਦਾ, ਆਪਾਂ ਵੀ ਗੱਲ ਕਰੀਏ, ਹੈ ਨਾ? ਸਤਿ ਸ਼੍ਰੀ ਅਕਾਲ, ਕੀ ਨਾਂ ਹੈ ਆਪਣਾ?
ਜਗਜੀਤ ਸਿੰਘ।
ਜਗਜੀਤ ਸਿੰਘ ਜੀ, ਜੋ ਕੁਝ ਬੱਚੇ ਨੇ ਗੱਲਾਂ ਕਹੀਆਂ ਨੇ ਤੁਸੀਂ ਸਾਰੇ ਦੇਖਦੇ ਹੀ ਹੋਵੋਗੇ, ਕਿੰਨੀ ਕੁ ਬੱਚੇ ਦੀ ਗੱਲਾਂ ਸੱਚਾਈ ਲੱਗਦੀਆਂ ਨੇ?
ਬਹੁਤ ਸੱਚਾਈ ਹੈ। ਤਕਰੀਬਨ ਤਕਰੀਬਨ 50% ਮੈਡੀਕਲ ਸਟੋਰ ਐਸੇ ਨੇ ਜਿੱਥੇ ਇਹ ਨਸ਼ੇ ਦੀ ਮੈਡੀਸਨ ਵਾਧੂ ਵਿਕ ਰਹੀਆਂ ਨੇ ਤੇ ਇਹਨਾਂ ਤੇ ਕੋਈ ਕੰਟਰੋਲ ਨਹੀਂ ਕੀਤਾ ਜਾ ਰਿਹਾ, ਅਤੇ ਜੇ ਕੋਈ ਸ਼ਿਕਾਇਤ ਕਰਦਾ ਹੈ ਤਾਂ ਉਹਨੂੰ ਫੜ ਕੇ 2 ਜਾਂ 4 ਦਿਨਾਂ ਬਾਅਦ ਫਿਰ ਛੱਡ ਦਿੱਤਾ ਜਾਂਦਾ, ਉਹ ਫਿਰ ਰੈਗੂਲਰ ਵਿਕ ਰਹੀਆਂ ਨੇ। ਇਸ ਤੇ ਕੋਈ ਕੰਟਰੋਲ ਕਿਤੇ ਵੀ ਨਹੀਂ ਹੋ ਰਿਹਾ। ਇਸ ਤੋਂ ਜੋ ਵੱਡੇ ਨਸ਼ੇ ਨੇ ਉਹ ਵੀ ਘਰ ਤੱਕ ਅਪਰੋਚ ਕਰ ਰਹੇ ਨੇ, ਬੰਦੇ ਖੁਦ ਪਹੁੰਚਾ ਰਹੇ ਨੇ, ਉਹਨਾਂ ਤੇ ਵੀ ਕੋਈ ਕੰਟਰੋਲ ਨਹੀਂ ਹੈਗਾ।
ਯਾਨੀ ਜ਼ਿਆਦਾਤਰ ਆਪਾਂ ਦੇਖ ਲਈਏ ਪ੍ਰਸ਼ਾਸਨ ਗੱਲਾਂ ਚੰਡੀਗੜ੍ਹ ਦੇ ਆਸ-ਪਾਸ ਤੱਕ ਰਹਿ ਜਾਂਦੀਆਂ ਨੇ। ਜੇ ਆਪਾਂ ਪਿੰਡਾਂ ਦੀ ਗੱਲ ਕਰ ਲਈਏ, ਤੁਹਾਡੇ ਕੋਲ ਕਿੰਨੇ ਕੁ ਮੀਡੀਆ ਵਾਲੇ ਆ ਗਏ ਹਲੇ ਤੱਕ ਇਹ ਗੱਲ ਕਰਨ ਲਈ?
ਸਾਡੇ ਕੋਲ ਨਹੀਂ ਗਿਆ।
ਕੋਈ ਨਹੀਂ ਆਇਆ?
ਨਾ।
ਅਸੀਂ ਪਹਿਲੇ ਹੋਏ।
ਹਾਂ, ਇੱਥੇ ਵੀ ਪਿੰਡ ਸਾਡਾ ਉੱਧਰ ਹੈ, ਕਰਾੜ ਤੋਂ ਪਰੇ, ਖਾਨਪੁਰ।
ਅਸੀਂ ਕੋਸ਼ਿਸ਼ ਵੀ ਆਹੀ ਕਰ ਰਹੇ ਹਾਂ ਕਿ ਡੇਲੀ ਪੋਸਟ ਜਿਹੜਾ ਹੈਗਾ ਉਹ ਪਿੰਡ-ਪਿੰਡ ਤੱਕ ਜਾਏ, ਹਰ ਵਿਧਾਨ ਸਭਾ ਖੇਤਰ 'ਚ ਜਾਏ। ਹਾਲਾਂਕਿ ਲੋਕ ਸਭਾ ਚੋਣਾਂ ਨੇ, ਪਰ ਇਸ ਕਰਕੇ ਵੀ ਜਾਏ ਤਾਂ ਕਿ ਤੁਹਾਡੀਆਂ ਗੱਲਾਂ ਜਿਹੜੀਆਂ ਰਹਿ ਜਾਂਦੀਆਂ ਨੇ, ਹੈਨਾ, ਜਿਹੜੀ ਪੋਸਟਰਾਂ 'ਚ ਲੱਗ ਕੇ ਛੁਪ ਜਾਂਦੀਆਂ ਨੇ, ਲੁਕ ਜਾਂਦੀਆਂ ਨੇ, ਉਹ ਵੀ ਪਹੁੰਚਣ, ਹੈਨਾ?
ਹੋਰ ਇਹੀ ਕਹਿੰਦੇ ਆ ਵੀ ਨਸ਼ੇ ਨੇ ਪੱਤੇ ਬੰਦਿਆਂ ਨੂੰ ਤਾਂ ਜਵਾਕ ਜਿਹੜੇ ਛੋਟੀ ਪੀੜ੍ਹੀ ਦੇ ਨੇ, ਇਹਨਾਂ ਤੇ ਵੀ ਕੰਟਰੋਲ ਹੋਇਆ ਜਾਵੇ ਵੀ ਨਸ਼ੇ ਵੱਧ ਰਹੇ ਨੇ ਆ, ਕੋਈ ਗਰੀਬਾਂ ਦੀ ਸਹੂਲਤ ਵੀ ਹੋਵੇ ਮਾੜੀ ਮੋਟੀ। ਹਾਂ ਬਸ।
ਬਿਲਕੁਲ। ਸੁੱਖ, ਇੱਕ ਵਾਰ ਤੁਸੀਂ ਸਰਦਾਰ ਜੀ ਨਾਲ ਗੱਲ ਕਰਨਾ ਚਾਹੁੰਦੇ ਨੇ, ਮੈਨੂੰ ਲੱਗਦਾ ਆਪਾਂ ਦੋਨੋਂ ਇਹਨਾਂ ਜ਼ਰੂਰ ਗੱਲ ਕਰੋ ਆਪਾਂ।
ਸਤਿ ਸ੍ਰੀ ਅਕਾਲ ਭਾਈ।
ਜੀ, ਬਹੁਤ ਸਾਲ ਹੋ ਗਏ ਹੋਣੇ ਨਾ ਵੋਟਾਂ ਪਾਉਂਦਿਆਂ ਨੂੰ?
ਬਥੇਰੇ ਸਾਲ ਹੋ ਗਏ ਭਾਈ।
ਜੀ, ਬਦਲਾਅ ਆਇਆ ਕੋਈ ਸਰਕਾਰਾਂ?
ਬਦਲਾ ਨਹੀਂ ਆਇਆ। ਜਿਹੜਾ ਮੋਦੀ ਆ 2000 ਸੀ ਸਾਡਾ, ਉਹ ਵੀ ਬੰਦ ਕਰਤਾ।
ਬੰਦ ਕਰਤਾ?
ਬੰਦ ਕਰਤਾ।
ਅੱਛਾ, ਤੇ ਕੋਈ ਹੋਰ ਸਹੂਲਤਾਂ ਦਿੱਤੀਆਂ ਸਰਕਾਰਾਂ ਨੇ? ਬਹੁਤ
ਨਹੀਂ ਘਰੇ ਕੋਈ ਸਹੂਲਤ ਨਹੀਂ। ਪੋਤਾ ਫੈਕਟਰੀ 'ਚ ਲੱਗਿਆ ਹੋਇਆ, ਉਹ ਵੀ ਹਲੇ ਪ੍ਰਾਈਵੇਟ ਪੱਕਾ ਨਹੀਂ ਕਰਿਆ। ਪੁੱਤ ਨੇ ਉਹ ਹੀ ਫਿਰਦੇ ਨੇ। ਸਾਡੇ ਘਰ 'ਚ ਕੋਈ ਸਹੂਲਤ ਨਹੀਂ। ਇੱਕ ਘਰੇ ਚਾਰ ਚਾਰ ਮੁਲਾਜ਼ਮ ਨੇ, ਇੱਕ ਘਰੇ ਚਾਰ ਚਾਰ ਮੁਲਾਜ਼ਮ ਨੇ। ਨਾ ਉਹਨਾਂ ਦੇ ਪੈਨਸ਼ਨਾਂ ਆਉਂਦੀਆਂ ਨੇ, ਗਰੀਬਾਂ ਦੀ ਕੋਈ ਨਹੀਂ ਪੁੱਛਦਾ।
ਨੌਕਰੀਆਂ ਨਹੀਂ ਮਿਲਦੀਆਂ?
ਹਾਂ, ਹੈਗੇ ਜੱਟ ਜ਼ਿਮੀਂਦਾਰ, ਬੁਰਾ ਹਾਲ ਆ ਜਮਾ।
ਸੰਗਰੂਰ ਤੋਂ ਦਵਾਈਆਂ ਲੈ ਰਹੇ ਹੋ?
ਦਵਾਈ ਲਿਖਾ ਕੇ ਲਿਆਈਆਂ ਭਾਈ, ਉਹ ਵੀ।
ਉਹ ਮੁਹੱਲਾ ਕਲੀਨਿਕ 'ਚ ਨਹੀਂ ਮਿਲਦੀ?
ਸੱਟਾਂ ਲੱਗੀਆਂ ਹੋਈਆਂ ਨੇ, ਨਸ਼ੇ ਵਾਲੀ ਖਾਂਦਾ ਹੈ। ਆਹੀ ਮਿਲਦੀ ਹੈ ਜਿਹੜੀ ਅੱਗ ਲਾਉਣੀ ਸਰਕਾਰ ਨਹੀਂ ਇਹ ਨਸ਼ੇ ਵਾਲੀ।
ਦਿਖਾਇਓ, ਦਵਾਈਆਂ ਦਿਖਾਇਓ।
ਦਵਾਈ ਤਾਂ ਹੈ ਨਹੀਂ, ਪਰਚੀ ਹਾਂ, ਲਿਖਾ ਕੇ ਲਿਆਈਆਂ।
ਲਿਖਾ ਕੇ ਲਿਆਏ?
ਕੌਰੀ ਤੋਂ ਲਊਂਗੀ ਹੁਣ।
ਕਿੱਥੋਂ ਲਓਗੇ?
ਕੌਰੀ ਤੋਂ। ਕੌਰੀ ਤੋਂ ਵੀ ਮਸਾਂ ਦੇਣਗੇ, ਉਹ ਕਹਿਣਗੇ ਸਾਮੇ ਨੂੰ ਲੈ, ਸਾਮਾ ਮੰਜੇ 'ਚ ਪਿਆ, ਸਾਮਾ ਮੰਜੇ 'ਚ ਪਿਆ।
ਮਤਲਬ ਹਾਲ ਇਹ ਕਹਿ ਲਈਏ ਕਿ ਲਗਭਗ ਨਿਚੋੜ ਕੱਢ ਲਈਏ ਕਿ ਮਾੜਾ ਹੀ ਹੈ।
ਮਾੜਾ ਹੈ, ਹਾਂ। ਬਹੁਤ ਸਾਲ ਹੋ ਗਏ ਸਾਨੂੰ ਪਾਉਂਦਿਆਂ ਨੂੰ, ਦੇਖਦਿਆਂ ਨੂੰ, ਕਿਸੇ ਨੇ ਫੇਰ ਨਹੀਂ ਡਾਈ। 25-2500 ਰੁਪਇਆ ਕਿਹਾ ਤੇ ਜਿਹੜੀ ਹੁਣ ਵਾਲੀ ਸਰਕਾਰ ਬਣੀ ਹੋਈ ਹੈ, ਪੰਜ ਪੈਸੇ ਵੀ ਨਹੀਂ ਪਾਏ।
ਆਪਣਾ ਕੀ ਲੱਗ ਰਿਹਾ, ਦੇਸ਼ ਆਪਣੇ ਸਟੇਟ ਕਿੱਥੇ ਜਾ ਰਿਹਾ?
ਬਸ ਦੇਸ਼ 'ਚ ਬੇਰੁਜ਼ਗਾਰੀ ਹੀ ਹੁਣ ਤਾਂ, ਬੇਰੁਜ਼ਗਾਰੀ ਹੈ ਹੁਣ ਤਾਂ।
ਬੇਰੋਜ਼ਗਾਰੀ ਹੈ?
ਹਾਂਜੀ।
ਰੋਜ਼ਗਾਰ ਕਿਹਨੂੰ ਮਿਲ ਰਿਹਾ?
ਰੋਜ਼ਗਾਰ ਤਾਂ ਜਿਹੜੇ ਰਿਸ਼ਵਤ ਲੈਂਦੇ ਨੇ ਜੀ, ਬਸ ਉਹਨਾਂ ਨੂੰ ਅੱਗੇ ਦੇ ਰਹੇ ਨੇ।
ਕੋਈ ਬਦਲਾਅ ਬਦਲੂ ਆਇਆ ਲੱਗਦਾ?
ਨਹੀਂ ਜੀ, ਕੁਝ ਬਦਲਾਅ।
ਜਿਵੇਂ ਪਹਿਲਾਂ ਸੀ ਉਹੀ ਚੱਲੀ ਜਾਂਦਾ?
ਹਾਂਜੀ।
ਉਹੀ ਲਾਲ ਬੱਤੀ ਵਾਲੀ ਜਿਪਸੀ ਹੈ, ਅੱਜ ਵੀ ਲਾਲ ਬੱਤੀ ਵਾਲੀ ਜਿਪਸੀ ਹੈ।
ਹਾਂਜੀ।
ਉਹ ਵੱਧ ਤੋਂ ਵੱਧ ਸਕਾਰਪੀਓ ਹੋ ਗਈ।
ਹਾਂਜੀ।
ਸਿੰਘ, ਕੀ ਕਰਦੇ ਤੁਸੀਂ? ਸਟੂਡੈਂਟ ਹੋ?
ਨਹੀਂ ਜੀ, ਮੈਂ IOCL 'ਚ ਵਰਕ ਕਰਦਾ।
ਓਕੇ, ਕੀ ਲੱਗਦਾ ਹੈ ਕਿ ਵੋਟ ਬਣ ਗਈ ਹੋਣੀ ਹੈ ਤੁਹਾਡੀ?
ਜੀ।
ਵੋਟ ਪਾਉਣ ਜਾਂਦੇ ਹੋ?
ਜੀ।
ਕਿਹੜੇ ਮੁੱਦੇ ਦੇਖ ਕੇ ਵੋਟ ਪਾਉਂਦੇ ਹੋ?
ਬਸ ਦੇਖ ਕੇ ਤਾਂ ਇਹੀ ਪਾਉਣਾ ਜੀ ਵੀ ਸਰਕਾਰਾਂ ਅੱਗੇ ਵਧੀਆ ਆਉਣ, ਵਧੀਆ ਨੌਕਰੀਆਂ ਦੇਣ, ਵਧੀਆ ਲੋਕਾਂ ਦੇ ਵਰਕ ਕਰਨ।
ਹੁੰਦਾ ਵਰਕ ਤੇ ਨੌਕਰੀ?
ਨਹੀਂ ਜੀ, ਪਰ ਹੁੰਦਾ ਉਲਟਾ। ਜਦੋਂ ਵੀ ਸਰਕਾਰ ਬਣੀ ਅੱਜ ਤੱਕ ਕਦੇ ਕਹਿ ਕੇ ਬਸ ਵੋਟਾਂ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਵੀ ਅਸੀਂ ਤੁਹਾਨੂੰ ਐਂ ਕਰ ਦਾਂਗੇ, ਕੁਝ ਵੀ ਕਰਨ, ਪਰ ਹੁੰਦਾ ਕੁਝ ਨਹੀਂ।
ਕੀ ਲੱਗਦਾ ਹੈ ਕਿ ਅੱਗੇ ਨਸ਼ੇ ਦੀ ਗੱਲ ਹੋ ਰਹੀ ਸੀ, ਕੁਝ ਠੱਲ ਪਈ ਹੈ ਜਾਂ ਉਵੇਂ ਹੀ ਚੱਲ ਰਿਹਾ?
ਨਹੀਂ ਜੀ, ਪਹਿਲਾਂ ਅਜੇ ਘੱਟ ਦੀ ਤੇ ਇਹ ਸਰਕਾਰ 'ਚ, ਮਾਨ ਸਰਕਾਰ ਦੀ 'ਚ ਥੋੜਾ ਨਸ਼ਾ ਵੱਧੀ ਹੈ, ਕੋਈ ਘੱਟ ਰਿਹਾ ਨਹੀਂ।
ਜਦ ਕਿ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਵੀ ਸਹੁੰ ਚੁੱਕੀ ਸੀ ਕਿ ਅਸੀਂ ਇੰਨੇ ਟਾਈਮ 'ਚ ਨਸ਼ਾ ਖਤਮ ਕਰ ਦਾਂਗੇ, ਫਿਰ ਤੁਸੀਂ ਕਿਹਾ ਕਿ ਹੁਣ ਨਸ਼ਾ ਵੱਧ ਗਿਆ, ਜਦ ਕਿ ਹੁਣ ਫਿਰ ਕਿਹਾ ਗਿਆ ਸੀ ਸਰਕਾਰ ਵੱਲੋਂ ਕਿ ਅਸੀਂ ਆਉਂਦਿਆਂ ਨਸ਼ਾ ਜਲਦ ਤੋਂ ਜਲਦ ਖਤਮ ਕਰਾਂਗੇ।
ਇਹਦਾ ਗੱਲ ਹੀ ਹੁੰਦੀ ਹੈ ਜੀ, ਨਸ਼ਾ ਤਾਂ ਇਹਨਾਂ ਨੇ ਕਰਾਉਣਾ, ਇਹਨਾਂ ਨੇ ਬਚਾਉਣਾ ਹੈ।
ਮਤਲਬ ਤੁਸੀਂ ਕਹਿ ਰਹੇ ਹੋ ਕਿ ਸਰਕਾਰਾਂ ਦਾ ਹੀ ਹੁੰਦਾ ਹੈ ਇਹਨਾਂ ਦੀ ਕਮਾਈ?
ਹਾਂਜੀ, ਇਹਨਾਂ ਦੀ ਕਮਾਈ ਹੈ, ਇਹਨਾਂ ਦੀ ਰੋਕ ਜੇ ਚਾਹਣ ਤਾਂ ਇੱਕ ਰੋਕ ਸਕਦੇ ਨੇ ਇਹ, ਬਾਹਰ ਰੋਕਦੇ ਨਹੀਂ, ਇਹਨਾਂ ਦੇ ਆਪਦੇ ਧੰਦੇ ਨੇ ਨਸ਼ੇ ਦੇ ਵਪਾਰ ਕਰਨਾ।
ਬੜੀ ਸੀਰੀਅਸ ਗੱਲਾਂ ਹੋਈਆਂ ਨੇ। ਇਹ ਉਹ ਥਾਵਾਂ ਨੇ ਜਿੱਥੇ ਬਹੁਤ ਜਾਂ ਤਾਂ ਲੋਕਲ ਮੀਡੀਆ ਹੁੰਦੀ ਹੈ, ਚੰਡੀਗੜ੍ਹੋਂ ਮੀਡੀਆ ਬਹੁਤ ਘੱਟ ਆਉਂਦੀ ਹੈ। ਅਸੀਂ ਪਹੁੰਚੇ ਹਾਂ, ਸਾਨੂੰ ਵੀ ਪਤਾ ਲੱਗਿਆ ਇਹਨਾਂ ਦੇ ਦੁੱਖ ਹੈ ਨਾ ਜੋ ਹਲੇ ਤੱਕ ਬੀਤ ਰਹੇ ਨੇ ਇਹਨਾਂ ਤੇ। ਕਿਸੇ ਦੇ ਦੋ ਮੁੰਡੇ ਹੈ ਨਾ, ਉਹਨਾਂ ਦੀ ਮੌਤ ਹੋ ਗਈ। ਕੋਈ ਕਹਿੰਦੇ ਆ ਸਾਡੇ ਘਰੇ ਕੋਈ ਨਹੀਂ ਹੈਗਾ, ਅਸੀਂ ਆਪ ਕਰ ਰਹੇ ਹਾਂ ਸਾਰਾ ਕੁਝ, ਅਸੀਂ ਆਪ ਕਮਾਉਂਦੇ ਹਾਂ, ਆਪ ਖਾਂਦੇ ਹਾਂ, ਹੈ ਨਾ।
ਬਿਲਕੁਲ, ਗਰੀਬ ਲੋਕ ਕਹਿੰਦੇ ਨੇ ਸਾਨੂੰ ਰਾਸ਼ਨ ਨਹੀਂ ਮਿਲਦਾ, ਸਾਡੇ ਘਰੇ ਰੋਟੀ ਬੜੀ ਔਖੀ ਪੱਕਦੀ ਹੈ।
ਮਤਲਬ ਜਿਨ੍ਹਾਂ ਨੂੰ ਮਿਲਣੀ ਚਾਹੀਦੀ ਉਹਨਾਂ ਨੂੰ ਮਿਲ ਨਹੀਂ ਰਹੀ, ਤੇ ਜਿਨ੍ਹਾਂ ਨੂੰ ਮਿਲ ਰਹੀ ਹੈ ਉਹਨਾਂ ਨੂੰ ਇੰਨੀ ਮਿਲ ਰਹੀ ਹੈ ਕਿ ਉਹ ਕਹਿੰਦੇ ਕਿ ਇਸ ਤੋਂ ਅੱਗੇ ਦਾ ਵੀ ਦੇਖ ਲਾਂਗੇ। ਇਸ ਕਰਕੇ ਬਹੁਤ ਜ਼ਰੂਰੀ ਹੈ ਪਾਰਟੀਆਂ ਜਿਹੜੀਆਂ ਵੀ ਆਪਣੇ ਮੈਨੀਫੈਸਟੋ ਜਾਰੀ ਕਰਦੀਆਂ ਨੇ, ਹੈ ਨਾ, ਇਹ ਧਿਆਨ ਰੱਖੋ ਕਿ ਧਰਾਤਲ ਤੇ ਆ ਕੇ ਲੋਕਾਂ ਦੀ ਸੁਣੋਗੇ ਤਾਂ ਸ਼ਾਇਦ ਉਹਨੂੰ ਵੋਟਾਂ ਪੈਣਗੀਆਂ, ਨਹੀਂ ਤਾਂ ਡੈਮੋਕ੍ਰੇਸੀ ਨਾ ਇੱਕ ਜਿਹੜਾ ਗ੍ਰਾਫ ਹੁੰਦਾ 1 ਤੋਂ 10 ਤੱਕ ਦਾ ਗ੍ਰਾਫ ਡੈਮੋਕ੍ਰੇਸੀ ਦਾ, ਉਹ ਖਰਾਬ ਹੁੰਦਾ ਜਾਏਗਾ। ਇਸ ਕਰਕੇ ਕੋਸ਼ਿਸ਼ ਕਰੋ ਕਿ ਜਿਹੜਾ ਗੈਪ ਬਣ ਰਿਹਾ ਉਹਨੂੰ ਘੱਟ ਕਰੋ, ਲੋਕਾਂ ਦੇ ਅਸਲ ਮੁੱਦੇ ਸੁਣੋ, ਨਾ ਕਿ ਸਰਕਾਰੀ ਗੱਡੀਆਂ 'ਚ ਘੁੰਮਦੇ ਹੋਏ ਬਸ ਇੱਕ ਐਲਾਨ ਕਰਤਾ। ਐਲਾਨ ਨਾਲ ਉਹ ਐਲਾਨ ਜਿਹੜਾ ਤੁਸੀਂ ਕਰ ਰਹੇ ਹੋ, ਮੈਂ ਕਹਿੰਦਾ ਤੁਸੀਂ ਅੱਛਾ ਐਲਾਨ ਕਰ ਰਹੇ ਹੋ, ਪਰ ਉਹ ਲੋਕਾਂ ਤੱਕ ਪਹੁੰਚ ਰਿਹਾ ਕਿ ਨਹੀਂ ਉਹਦਾ ਵੀ ਜ਼ਰੂਰ ਇੱਕ ਵਾਰੀ ਦੇਖੋ ਤੇ ਇੱਕ ਦਿਲ ਜਿਹੜਾ ਹੈਗਾ ਉਹ ਜ਼ਰੂਰ ਰੱਖੋ। ਕੈਮਰਾ ਪਰਸਨ ਰੁਪਿੰਦਰ ਜੱਗੀ ਦੇ ਨਾਲ ਬਜ਼ਮ ਵਰਮਾ ਦੇ ਸੁੱਖ।
ਜੀ, ਮਿਲਦੇ ਹਾਂ ਅਗਲੀ ਲਾਰੀ 'ਚ।
ਮਿਲਦੇ ਹਾਂ ਲਾਰੀ 'ਚ, ਤੇ ਇਸੇ ਤਰੀਕੇ ਨਾਲ ਦੇਖਦੇ ਰਹੋ ਲਾਰਾ ਲੱਪਾ ਲਾਰੀ। ਸਤਿ ਸ਼੍ਰੀ ਅਕਾਲ।